ਜਦੋਂ ਇਹੀ ਕਿਸਾਨ ਅੰਦੋਲਨ ਦਿੱਲੀ ਪਹੁੰਚ ਗਿਆ ਸੀ ਤਾਂ ਉਦੋਂ ਇਹਨਾਂ ਦੇ ਐਮਐਸਪੀ ਵਾਲੀ ਬੀਬਾ ਅਨਮੋਲ ਗਗਨ ਮਾਨ ਉਹ ਕਿਹੜੇ ਰੂਪ ਦੇ ਵਿੱਚ ਪਹੁੰਚੇ ਸੀ? ਅੱਜ ਉਸ ਰੂਪ ਦੀ ਲੋੜ ਜਿਹੜੀ ਹੈ ਉਹ ਸਾਰੇ ਚੁਣੇ ਹੋਏ ਵਿਧਾਇਕਾਂ ਸਮੇਤ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਚਾਹੀਦੀ ਸੀ। ਪਹਿਲਾਂ ਆਪਾਂ ਇੱਕ ਕਲਿੱਪ ਦਿਖਾ ਦਈਏ, ਬਾਕੀ ਗੱਲ ਬਾਅਦ ਚ ਕਰਦੇ।
ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ ਦਿੱਲੀ ਦੇ ਵਿੱਚ ਕਾਨੂੰਨ ਲਾਗੂ ਹੋ ਗਿਆ, ਤਾਂ ਦਿੱਲੀ ਸਰਕਾਰ ਡਬਲ ਰਵੱਈਆ ਅਪਣਾ ਰਹੀ ਹੈ। ਆਮ ਆਦਮੀ ਪਾਰਟੀ ਇੱਕ ਤਰਫ ਲਾਗੂ ਕਰ ਰਹੀ ਹੈ, ਦੂਜੀ ਤਰਫ ਵਿਰੋਧ ਕਰ ਰਹੀ ਹੈ।
ਦੇਖੋ, ਇਹ ਬਿਲਕੁਲ ਕੁਝ ਨਹੀਂ ਲਾਗੂ ਹੋਇਆ। ਗੱਲ ਕਰ ਰਹੇ ਇਹਨਾਂ ਦਾ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਵਾਧੀ ਲੋਕਪ੍ਰਿਯਤਾ ਵੇਖ ਕੇ ਪਾਰਟੀ ਦੀ। ਸੋ ਅਰਵਿੰਦ ਜੀ ਇੱਥੇ ਦਿਨ ਰਾਤ ਆਪਦੇ ਵਲੰਟੀਅਰਸ ਨੂੰ, ਵਿਧਾਇਕਾਂ ਨੂੰ ਭੇਜ ਰਹੇ ਨੇ ਕਿ ਸੇਵਾ ਕਰੋ, ਲੋਕਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣੀ ਚਾਹੀਦੀ। ਉਹਨਾਂ ਨੂੰ ਤਾਂ ਧੰਨਵਾਦੀ ਹੋਣਾ ਚਾਹੀਦਾ ਸੀ ਕਿ ਜੋ ਮੇਰਾ ਫਰਜ਼ ਬਣਦਾ ਸੀ ਅੱਗੇ ਜਾ ਕੇ ਕਿਸਾਨਾਂ ਦੇ ਮੂਹਰੇ ਲੱਗਦਾ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ। ਤੇ ਅੱਜ ਦਿੱਲੀ ਸਰਕਾਰ ਇਹ ਚੀਜ਼ ਨੂੰ ਦੇਖ ਰਹੀ ਹੈ, ਜਿੰਨਾ ਹੋ ਸਕਦਾ ਇੱਥੇ ਸਾਰੇ ਤਿਆਰੀ ਕਰਕੇ ਆਏ ਹੋਏ, ਸਭ ਕੁਝ ਇਹਨਾਂ ਕੋਲੇ, ਪਰ ਜੇ ਕਿਸੇ ਚੀਜ਼ ਦੀ ਕਮੀ ਆਉਂਦੀ ਆ ਤੇ ਉਹ ਤਿਆਰ ਨੇ ਉਸ ਚੀਜ਼ ਲਈ। ਸੋ ਧੰਨਵਾਦੀ ਹੋਣ ਦੀ ਬਜਾਏ ਇਦਾਂ ਦੀਆਂ ਬੇ ਬੇਬੁਨਿਆਦ ਅਫਵਾਹਾਂ ਮੋਦੀ ਨਾਲ, ਗੋਦੀ ਮੀਡੀਆ ਨਾਲ, ਸਾਰਿਆਂ ਨਾਲ ਮਿਲ ਕੇ ਇਹ ਚੀਜ਼ਾਂ ਕਰਨੀਆਂ, ਚਲਾਉਣੀਆਂ, ਉੱਥੇ ਨਾਲ ਸਾਰਾ ਟੋਲਾ ਬਣਾ ਕੇ ਕਿਸੇ ਦੇ ਖਿਲਾਫ ਪ੍ਰਚਾਰ ਕਰਨਾ। ਦਿੱਲੀ ਦਾ ਕਿਹੜਾ ਕਿਸਾਨ ਧਰਨੇ ਤੇ ਆ? ਦਿੱਲੀ ਕਦੋਂ ਅਰਵਿੰਦ ਜੀ ਦਾ ਘਰ ਕਿਸੇ ਕਿਸਾਨ ਨੇ ਘੇਰਿਆ? ਕੋਈ ਕਿਸਾਨ ਤੇ ਵਿਖਾਓ ਨਾ, ਜੇ ਕੋਈ ਗਲਤ ਬਿੱਲ ਲਾਗੂ ਹੋਇਆ ਤੇ ਕਿਸਾਨ ਬੈਠ ਜੂਗਾ ਚੁੱਪ ਕਰਕੇ? ਸੋ ਇਹ ਬੇਬੁਨਿਆਦ ਗੱਲਾਂ ਨਾਲ ਕੀ ਫਰਕ ਪੈਂਦਾ?
ਦੇਖ ਲਿਆ ਤਾਰਾ ਜੀ, ਸਰੋਤਿਆਂ ਨੇ ਦੇਖ ਲਿਆ। ਹੁਣ ਮੈਂ ਗੱਲ ਕਰਨੀ ਚਾਹੂੰਗਾ ਕਿ ਕੱਲ ਉੱਥੇ ਕੈਬਨਿਟ ਪਹੁੰਚੀ ਇਹਨਾਂ ਦੀ, ਸੂਬਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ, ਇਹਨਾਂ ਦੇ ਕੈਬਨਿਟ ਮੰਤਰੀ ਵੀ ਹੈ, ਉਹਨਾਂ ਦੇ ਨਾਲ ਸੱਤ ਅੱਠ ਹੋਰ ਜਿਹੜੇ ਸਾਡੇ ਵਿਧਾਇਕ, ਸਾਡੇ ਮੰਤਰੀ ਪੰਜਾਬ ਦੇ, ਉਹ ਪਹੁੰਚੇ ਆ। ਦੇਰ ਆਏ ਦਰੁਸਤ ਆਏ ਵਾਲੀ ਗੱਲ ਜਿਹੜੀ ਹੈ, ਬੇਸ਼ੱਕ ਆਪਾਂ ਕਰ ਲਈਏ ਕਿ ਦੇਰ ਆਏ ਦਰੁਸਤ ਆਏ, ਪਰ ਮੈਂ ਨਹੀਂ ਮੰਨਦਾ ਕਿ ਦੇਰ ਆਏ ਦਰੁਸਤ ਆਏ, ਬਹੁਤ ਲੇਟ ਆਏ ਆ। ਆਏ ਆ, ਸਵਾਗਤ ਹੈ, ਕਿਉਂਕਿ ਅਸੀਂ ਇੰਨੇ ਨਾ ਸ਼ੁਕਰੇ ਵੀ ਨਹੀਂ ਕਿ ਸਾਡਾ ਇੱਕ ਆਗੂ ਜਿਹੜਾ ਇੱਕ ਸੱਚਾ ਸੁੱਚਾ ਇਮਾਨਦਾਰ ਆਗੂ, ਦ੍ਰਿੜ ਇਰਾਦੇ ਦਾ ਜੁਝਾਰੂ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੇ ਆਪਣੇ ਲੋਕਾਂ ਦੀ ਖਾਤਰ ਮਰਨ ਵਰਤੇ ਬੈਠੇ ਆ ਨਾ, ਤਾਂ ਪੰਜਾਬ ਸਰਕਾਰ ਦਾ, ਇਹਨਾਂ ਦੇ ਵਿਧਾਇਕਾਂ ਦਾ, ਇਹਨਾਂ ਦੀ ਕੈਬਨਿਟ ਦਾ, ਇਹਨਾਂ ਦੇ ਸਭ ਜੋ ਜੋ ਜਿੰਨੀ ਲੌਬੀ ਆ ਇਹਨਾਂ ਦੀ, ਇਹਨਾਂ ਸਾਰਿਆਂ ਦਾ ਹੱਕ ਬਣਦਾ ਸੀ ਕਿ ਇਹ ਆਪਣਾ ਦਿੱਲੀ ਵਾਲਾ ਸਮਾਂ ਯਾਦ ਕਰਨ। ਜਦੋਂ ਦਿੱਲੀ ਵਾਲਾ ਸਮਾਂ ਸੀ ਨਾ, ਤਾਂ ਉਦੋਂ ਇਹ ਜਾਂਦੇ ਸੀ, ਮਾਨ ਸਾਹਿਬ ਵੀ ਜਾਂਦੇ ਸੀ ਖੁਦ, ਉਧਰੋਂ ਕੇਜਰੀਵਾਲ ਆਉਂਦੇ ਸੀ, ਫਿਰ ਇਹ ਨਾਲ ਆਪਣੇ ਉੱਥੋਂ ਦੇ ਦਿੱਲੀ ਵਾਲੇ ਜਿੰਨੇ ਮਿਨਿਸਟਰ ਹੈ, ਜਿੰਨੇ ਐਮ ਐਲ ਏ ਹੈ, ਜਿੰਨਾ ਜੋ ਸੀ ਮਾੜਾ ਮੋਟਾ ਛੋਟਾ ਵੱਡਾ ਵਰਕਰ, ਉਹਨਾਂ ਨੂੰ ਵੀ ਲਿਆ ਕੇ ਨਾ ਉੱਥੇ ਟੈਂਪਰੇਰੀ ਬਾਥਰੂਮ ਹੋ ਗਏ, ਲੈਟਰੀਨਾਂ ਹੋ ਗਈਆਂ, ਉੱਥੇ ਜੇ ਪਾਣੀ ਨਹੀਂ ਹੁੰਦਾ ਸੀ ਪਾਣੀ ਦਾ ਪ੍ਰਬੰਧ ਕਰਨਾ, ਵਾਈਫਾਈ ਹੈ ਨਹੀਂ ਸੀ ਵਾਈਫਾਈ ਦਾ ਪ੍ਰਬੰਧ ਕਰਨਾ, ਲਾਈਟ ਬੰਦ ਕਰਨੀ ਕੇਂਦਰ ਨੇ ਕਿ ਬੰਦ ਕਰੋ, ਹਰਿਆਣੇ ਤੋਂ ਬੰਦ ਕਰਾਉਣੀ ਜਾਂ ਦਿੱਲੀ ਦਿੱਲੀ ਤੋਂ ਬੰਦ ਕਰਾਉਣੀ, ਤਾਂ ਉਦੋਂ ਲਾਈਟ ਦਾ ਪ੍ਰਬੰਧ ਕਰਨ ਦੇ ਦਾਅਵੇ ਕਰਨੇ ਕੇਜਰੀਵਾਲ ਨੇ, ਆ ਕੇ ਬਰਾਬਰ ਬੈਠਣਾ, ਮੀਟਿੰਗਾਂ ਕਰਨੀਆਂ ਕਿਸਾਨ ਆਗੂਆਂ ਦੇ ਨਾਲ। ਮੈਂ ਕਹਿੰਦਾ ਕਿ ਕੀ ਇਹ ਸਾਰੀਆਂ ਗੱਲਾਂ ਕੱਲੀ ਸੱਤਾ ਹਥਿਆਉਣ ਤੱਕ ਸੀਮਤ ਸੀ ਕਿ ਪੰਜਾਬ ਦੇ ਵਿੱਚ ਸੱਤਾ ਹਥਿਆਉਣੀ ਹੈ, ਉਦੋਂ ਬਾਅਦ ਦੇ ਵਿੱਚ ਆਪਾਂ ਵੀ ਰੰਗ ਉਹੀ ਵਿਖਾਵਾਂਗੇ ਜਿਹੜੇ ਪਝੱਤਰ ਸਾਲ ਪਹਿਲਾਂ ਸਿਆਸੀ ਲੋਕ, ਸਿਆਸੀ ਪਾਰਟੀਆਂ ਵਿਖਾਉਂਦੀਆਂ ਰਹੀਆਂ। ਹੁਣ ਕੱਲ ਅਮਨ ਅਰੋੜਾ ਜੀ ਆਏ ਆ, ਮੈਂ ਜਿੰਨਾ ਕੁ, ਕਿਉਂਕਿ ਮੈਂ ਦੋ ਦਿਨ ਪਹਿਲਾਂ ਖਨੌਰੀ ਤੋਂ ਇੱਕ ਵਾਰੀ ਆ ਗਿਆ ਕਿਸੇ ਰੁਝੇਵੇਂ ਕਾਰਨ।
ਦਿਲ ਨਹੀਂ ਸੀ ਕਰਦਾ ਉਹਨੂੰ, ਕਿਉਂਕਿ ਇੰਨੇ ਸਤਿਕਾਰਯੋਗ ਸਾਡੇ ਸਰਦਾਰ ਡੱਲੇਵਾਲ ਸਾਹਿਬ ਉੱਥੇ ਬੈਠੇ ਹੈ, ਮੌਤ ਦੇ ਨਾਲ ਮੱਥਾ ਲਾਇਆ ਹੋਇਆ। ਇੱਕ ਸੌ ਚਾਲੀ ਕਰੋੜ ਦੇ ਲਗਭਗ ਲੋਕ ਆ ਦੇਸ਼ ਦੇ, ਉਹਨਾਂ ਦੇ ਇਕੱਲੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਖਾਤਰ ਨਹੀਂ, ਉਹਨਾਂ ਦੇ ਢਿੱਡ ਦੀ ਜਿਹੜੀ ਭੁੱਖ ਦੀ ਅੱਗ ਹੈ ਉਹਨੂੰ ਬੁਝਾਉਣ ਦੀ ਖਾਤਰ ਕਿ ਬੁਝੀ ਰਵੇ, ਉਹ ਉਹ ਸੌਖੀ ਰੋਟੀ ਖਾਣ, ਉਹਦੀ ਖਾਤਰ ਉਹ ਆਪਣੀ ਜਾਨ ਦਾਅ ਤੇ ਲਾਈ ਬੈਠੇ ਆ। ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਹਿਊਮਨ ਪਾਵਰ ਉਹਨਾਂ ਦੀ ਇੰਨੀ ਤਕੜੀ ਹੈ, ਉਹ ਮੈਂਟਲੀ ਇੰਨੇ ਸਟਰੋਂਗ ਹੈ ਕਿ ਉਹ ਮੇਰੇ ਖਿਆਲ ਦੇ ਵਿੱਚ ਜਿਵੇਂ ਸਾਨੂੰ ਡਾਕਟਰ ਸਾਹਿਬਾਨ ਨੇ ਕਈ ਮੀਟਿੰਗਾਂ ਦੇ ਵਿੱਚ ਅਸੀਂ ਦੇਖਿਆ ਜਾਂ ਅਸੀਂ ਜਿੰਨਾ ਵੀ ਸੁਣਿਆ, ਉਹ ਕਹਿੰਦੇ ਆ ਕਿ ਉਹਨਾਂ ਦੀ ਜਿਹੜੀ ਹਿਊਮਨ ਹਿਊਮਨ ਪਾਵਰ ਤਕੜੀ ਹੈ ਨਾ, ਜਿਹੜਾ ਉਹ ਮੈਂਟਲੀ ਸਟਰੋਂਗ ਹੈ, ਉਹ ਇਸ ਕਰਕੇ ਹੈ ਕਿ ਮੈਂ ਆਪਣੇ ਲੋਕਾਂ ਦੀ ਲੜਾਈ ਲੜ ਰਿਹਾ। ਜੋ ਆਪਣੀ ਲੜਾਈ ਲੜ ਰਹੇ ਹੁੰਦੇ ਤਾਂ ਮੇਰੇ ਖਿਆਲ ਦੇ ਵਿੱਚ ਜੋ ਡਾਕਟਰੀ ਰਿਪੋਰਟਾਂ ਦੇ ਮੁਤਾਬਕ ਹੈਗਾ ਤਾਂ ਉਹ ਕਹਿੰਦੇ ਚੌਦਾਂ ਪੰਦਰਾਂ ਦਿਨਾਂ ਬਾਅਦ ਇਹਨਾਂ ਨੂੰ ਕੁਝ ਵੀ ਹੋ ਸਕਦਾ ਸੀ। ਹੁਣ ਵੀ ਡਾਕਟਰ ਖਦਸ਼ਾ ਜ਼ਾਹਰ ਕਰਦੇ ਆ, ਪਰ ਉਹ ਕਹਿੰਦੇ ਕਿ ਜਿਹੜਾ ਇਹ ਆਪਣੇ ਲੋਕਾਂ ਬਾਰੇ ਸੋਚ ਕੇ ਸਟਰੋਂਗ ਹੈ ਨਾ ਅੰਦਰੋਂ, ਉਹ ਉਹ ਜਿਹੜੀ ਚੀਜ਼ ਹੈ ਉਹ ਹੋ ਸਕਦਾ ਇਹਨਾਂ ਨੂੰ ਕਈ ਸੌ ਦਿਨਾਂ ਤੱਕ ਵੀ ਜਿਉਂਦਾ ਰੱਖ ਸਕਦੀ ਹੈ, ਜਿਹੜੀ ਇਹਨਾਂ ਨੂੰ ਟੁੱਟਣ ਨਹੀਂ ਦਿੰਦੀ। ਜਿੰਨਾ ਚਿਰ ਉਹਨਾਂ ਦਾ ਮਨੋਬਲ ਨਹੀਂ ਟੁੱਟਦਾ ਉਦੋਂ ਤੱਕ ਉਹ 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 ਰੱਬ ਨੂੰ ਪਿਆਰੇ ਨਹੀਂ ਹੋ ਸਕਦੇ ਤੇ ਉਹ ਹੋਣਗੇ ਵੀ ਨਹੀਂ, ਕਿਉਂਕਿ ਹੁਣ ਦੁਨੀਆ ਭਰ ਦੇ ਵਿੱਚੋਂ ਤੁਸੀਂ ਦੇਖੋ ਕਿ ਉਹਨਾਂ ਵਾਸਤੇ ਅਰਦਾਸਾਂ, ਬੇਨਤੀਆਂ, ਗੁਰਬਾਣੀ ਪੜ੍ਹੀ ਜਾਂਦੀ ਹੈ, ਸਵੇਰ ਸ਼ਾਮ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ, ਜਿਹੜੇ ਕੋਈ ਪਹੁੰਚ ਨਹੀਂ ਕਰ ਸਕਦੇ। ਹੁਣ ਗੱਲ ਆਪਾਂ ਜਿਹੜੀ ਕਰ ਰਹੇ ਸੀ, ਗੱਲ ਕਰ ਰਹੇ ਸੀ ਆਪਾਂ ਕਿ ਕੈਬਨਿਟ ਪਹੁੰਚੀ ਹੈ ਇਹਨਾਂ ਦੀ, ਕੈਬਨਿਟ ਪਹੁੰਚੀ ਹੈ। ਇਹ ਕੈਬਨਿਟ ਨੂੰ ਮੇਰਾ ਜੋ ਮੰਨਣਾ, ਲੋਕਾਂ ਦਾ ਜੋ ਮੰਨਣਾ, ਮੇਰਾ ਇਕੱਲੇ ਦਾ ਨਹੀਂ, ਜਿੰਨੇ ਲੋਕ ਹੁਣ ਡੱਲੇਵਾਲ ਸਾਹਿਬ ਨਾਲ ਜੁੜੇ ਆ ਤੇ ਜੇ ਜਿੰਨੇ ਲੋਕ ਜੁੜਿਆਂ ਦੀ ਗੱਲ ਕਰੀ ਗੱਲ ਕਰੀਏ ਤਾਂ ਪੂਰੀ ਦੁਨੀਆ ਹੁਣ ਡੱਲੇਵਾਲ ਸਾਹਿਬ ਵੱਲ ਧਿਆਨ ਰੱਖ ਕੇ ਬੈਠੀ, ਕੇਂਦਰਿਤ ਆ ਉਹਨਾਂ ਤੇ। ਉਹ ਸਾਰੇ ਲੋਕ ਕਹਿੰਦੇ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਚੱਲ ਕੇ ਜਾ ਕੇ ਭਗਵੰਤ ਮਾਨ ਤੋਂ ਲੈ ਕੇ ਕੋਈ ਵੀ ਅਨਮੋਲ ਗਗਨ ਮਾਨ ਹੋ ਗਈ ਜਾਂ ਕੋਈ ਵੀ ਹੋ ਗਿਆ, ਜਿਹੜੇ ਇਹ ਦਿੱਲੀ ਜਾ ਕੇ ਕੇਜਰੀਵਾਲ ਸਮੇਤ ਡੀਂਗਾ ਮਾਰਦੇ ਹੁੰਦੇ ਸੀਗੇ, ਮੋਦੀ ਨੂੰ ਮਾੜਾ ਕਹਿੰਦੇ ਹੁੰਦੇ ਸੀ, ਮੋਦੀ ਮਾੜਾ ਹੈਗਾ ਇਹ 'ਚ ਕੋਈ ਸ਼ੱਕ ਨਹੀਂ, ਪਰ ਇਹ ਉਹ ਖੁਦ ਵੀ ਕਹਿੰਦੇ ਸੀ ਲੋਕਾਂ ਦੇ ਨਾਲ ਜੇ ਮਾੜਾ ਤਾਂ ਇਸੇ ਕਰਕੇ ਦੁਬਾਰਾ ਗਿਆਰਾਂ ਮਹੀਨੇ ਹੋ ਚੱਲੇ ਬੈਠਿਆਂ ਨੂੰ, ਸ਼ੁਭ ਕਰਨ ਦੀ ਸ਼ਹਾਦਤ ਹੋ ਗਈ। ਸਰਦਾਰ ਡੱਲੇਵਾਲ ਸਾਹਿਬ ਭਾਰਤ ਦੇ ਸਭ ਤੋਂ ਵੱਡੇ ਕਿਸਾਨ ਆਗੂ ਹੈ, ਉਹਨਾਂ ਦੀ ਜਿਹੜੀ ਉਹ ਜਾਨ ਦਾਅ ਤੇ ਲੱਗੀ ਹੋਈ ਹੈ, ਕੇਂਦਰ ਦੇ ਕੰਨ ਤੇ ਜੂੰ ਨਹੀਂ ਸਰਕੀ ਹਾਲੇ ਤੱਕ। ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਜਾਂਦੀਆਂ ਫੋਟੋ ਖਿਚਾ ਕੇ ਮੁੜ ਆਉਂਦੀਆਂ, ਉਸ ਤੋਂ ਬਾਅਦ ਕੋਈ ਬਿਆਨ ਨਹੀਂ ਉਹਨਾਂ ਦਾ। ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ ਕਿ ਫਲਾਨਾ ਚੰਗਾ ਇੱਥੇ, ਕਿਉਂਕਿ ਸਾਡਾ ਤਾਂ ਆਗੂ ਬੈਠਾ ਮਰਨ ਵਾਸਤੇ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤੇ ਮੈਂ ਕਹਿੰਦਾ ਕਿ ਇਕੱਲੇ ਪੰਜਾਬੀਆਂ ਦੇ ਨਹੀਂ, ਦੇਸ਼ ਦੇ ਪੱਲੇ ਹੈ ਕੀ ਹੈ, ਪੂਰੇ ਦੇਸ਼ ਦੀ ਲੜਾਈ ਲੜ ਰਹੇ ਹੈ। ਪਰ ਜੇ ਅਮਨ ਅਰੋੜਾ ਜੀ ਨੂੰ ਕਿਸੇ ਸਿਗਨਲ ਦੀ ਲੋੜ ਸੀ ਕਿ ਉਹਨਾਂ ਨੇ ਆਪਣੀ ਟੀਮ ਨੂੰ ਲੈ ਕੇ ਜਾਣਾ ਸੀ, ਮੇਰਾ ਖਿਆਲ ਕੀ ਅਮਨ ਅਰੋੜਾ ਆਪਣੀ ਪਹਿਲਾਂ ਪ੍ਰਧਾਨਗੀ ਉਡੀਕਦੇ ਸੀ ਕਿ ਮੈਨੂੰ ਪੰਜਾਬ ਦੀ ਪ੍ਰਧਾਨਗੀ ਦਿਓ ਪਹਿਲਾਂ ਮੈਂ ਫੇਰ ਜਾਊਂਗਾ? ਕੀ ਅਮਨ ਅਰੋੜਾ ਕੋਈ ਹੋਰ ਇਸ਼ਾਰਾ ਉਡੀਕਦੇ ਸੀ ਜਿਹੜਾ ਵਾਇਆ ਭਗਵੰਤ ਮਾਨ ਜਾਂ ਵਾਇਆ ਕੇਜਰੀਵਾਲ ਜਾਂ ਕਿਸੇ ਹੋਰ ਮਤਲਬ ਸਿਸਟਮ ਦੇ ਰਾਹੀਂ ਅਮਨ ਅਰੋੜਾ ਨੂੰ ਤੇ ਬਾਕੀ ਜਿਹੜੇ ਨਾਲ ਸੱਤ ਛੇ ਸੱਤ ਜਿਹੜੇ ਐਮ ਐਲ ਏ ਜਾਂ ਮੰਤਰੀ ਸਾਹਿਬਾਨ ਆਏ ਹੈ, ਵੀ ਕੀ ਉਹ ਇੱਕ ਇਸ਼ਾਰਾ ਉਡੀਕਦੇ ਸੀ? ਕਿਉਂਕਿ ਜਦੋਂ ਡਾਕਟਰ ਇਹ ਕਹਿੰਦੇ ਆ ਕਿ ਚੌਦਾਂ ਦਿਨਾਂ ਬਾਅਦ ਜਿੰਨੀ ਉਮਰ ਡੱਲੇਵਾਲ ਸਾਹਿਬ ਦੀ ਹੈ, ਕਿਸੇ ਇਨਸਾਨ ਨੂੰ ਜੋ ਚੌਦਾਂ ਦਿਨ ਭੁੱਖਿਆ ਹੋ ਜਾਂਦੇ, ਉਸ ਤੋਂ ਪੰਦਰਵੇਂ ਦਿਨ ਕੁਝ ਵੀ ਹੋ ਸਕਦਾ ਹੁੰਦਾ। ਅਸਲ ਤਾਂ ਸੱਤਵੇਂ ਦਿਨ ਤੋਂ ਬਾਅਦ ਕੁਝ ਹੋ ਸਕਦਾ, ਪਰ ਚੌਦਵੇਂ ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ ਹੁੰਦਾ। ਕੀ ਹਾਲੇ ਤੱਕ ਪਿਛਲੇ ਤੀਹ ਦਿਨ ਕੇਂਦਰ ਨੇ ਤੁਹਾਡੀ ਉਡੀਕਿਆ ਹੀ ਉਡੀਕਿਆ? ਜਿਹੜੀਆਂ ਵਿਰੋਧੀ ਧਿਰਾਂ, ਵਿਰੋਧੀ ਧਿਰਾਂ ਕੌਣ ਹੈ? ਜਿਨ੍ਹਾਂ ਨੂੰ ਬੰਦ ਮੁੱਠੀ ਕਰਕੇ ਬੱਤੀ ਜਥੇਬੰਦੀਆਂ ਨੂੰ ਇੱਕ ਮਾਲਾ 'ਚ ਪਰੋ ਕੇ ਸੰਯੁਕਤ ਕਿਸਾਨ ਮੋਰਚਾ ਬਣਾ ਕੇ ਡੱਲੇਵਾਲ ਸਾਹਿਬ ਦਿੱਲੀ ਲੈ ਕੇ ਗਏ ਸੀ ਦੋ ਹਜ਼ਾਰ ਵੀਹ ਵਾਲੇ ਅੰਦੋਲਨ ਵੇਲੇ, ਉਹ ਲੋਕ ਮੂੰਹ ਫਿਰ ਕੇ ਘਰੇ ਬੈਠੇ ਹੋ ਕਹਿੰਦੇ ਆ ਕਿ ਵੀ ਸਾਨੂੰ ਉੱਥੇ ਗਿਆਂ ਨੂੰ ਗਾਲਾਂ ਕੱਢਦੇ, ਸਾਨੂੰ ਫਲਾਨਾ ਕਰਦੇ। ਕੌਣ ਕੱਢਦਾ ਗਾਲਾਂ ਤੁਹਾਨੂੰ? ਕੋਈ ਸਬੂਤ ਦਿਓ ਇੱਕ, ਤੁਹਾਨੂੰ ਕੋਈ ਗਾਲਾਂ ਕੱਢਦਾ ਉੱਥੇ ਗਿਆਂ ਨੂੰ? ਉਹ ਤਾਂ ਅਸਲ ਦੇ ਵਿੱਚ ਕੀ, ਉਹ ਕਹਿੰਦੇ ਬੇਸ਼ਰਮ ਦੀ ਡੁੱਲ ਗਈ ਦਾਲ, ਤੇ ਕਿਸੇ ਤੁਹਾਡੇ ਵਰਗੇ ਨੇ ਪੁੱਛ ਲਿਆ, ਕਹਿੰਦਾ ਡੋਲੀ ਬੈਠਾ, ਕਹਿੰਦਾ ਮੈਂ ਐਂ ਠੰਡੀ ਕਰਕੇ ਖਾਨਾ ਹੁੰਦਾ। ਉਹ ਜਦੋਂ ਹੁਣ ਚਾਰਜ ਫਿਰ ਉਹ ਗਾਲਾਂ ਤੇ ਲੋਕਾਂ ਦੀਆਂ ਜੁੱਤੀਆਂ ਵੱਜਦੀਆਂ ਨਾ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਉਹਨਾਂ ਕੋਲ ਕੋਈ ਹੋਰ ਪੱਖ ਨਹੀਂ ਹੈਗਾ ਦੱਸਣ ਵਾਸਤੇ। ਪਰ ਗੱਲ ਤਾਂ ਅਸੀਂ ਕਰ ਰਹੇ ਹਾਂ ਨਾ ਸਰਕਾਰ ਦੀ। ਜੇ ਅੱਜ ਡੱਲੇਵਾਲ ਸਾਹਿਬ ਨੂੰ ਇਕੱਤੀ ਦਿਨ ਹੋ ਗਏ, ਕੱਲ ਤੀਹਵਾਂ ਦਿਨ ਸੀ, ਜੇ ਤੁਸੀਂ ਇੱਕ ਐਡੇ ਵੱਡੇ ਆਗੂ ਦੇ, ਇਮਾਨਦਾਰ ਆਗੂ ਜਿਹੜਾ ਲੜ ਰਿਹਾ ਲੋਕਾਂ ਦੀ ਲੜਾਈ, ਤੇ ਜਿਹੜੀਆਂ ਗੱਲਾਂ ਤੁਸੀਂ ਕਰਦੇ ਰਹੇ ਹੋ ਦਿੱਲੀ ਜਾ ਕੇ ਚਾਰ ਸਾਲ ਪਹਿਲਾਂ ਕਿ ਦੇਖੋ ਇਹ ਆਪਣੇ ਹੱਕਾਂ ਦੀ ਖਾਤਰ ਬੈਠੇ, ਜੇ ਇਹ ਪੰਜਾਬ ਤੋਂ ਦਿੱਲੀ ਚੱਲ ਕੇ ਆ ਗਏ ਤਾਂ ਮੋਦੀ ਹੋਰਾਂ ਨੂੰ ਕੀ ਲੱਗਦਾ ਕਿ ਇਹ ਆਪਣੇ ਹੱਕ ਲਏ ਬਿਨਾਂ ਮੁੜ ਜਾਣਗੇ? ਤੇ ਫਿਰ ਅੱਜ ਤਾਂ ਉਹ ਪੰਜਾਬ 'ਚ ਹੀ ਬੈਠੇ ਆ। ਇੱਥੇ ਤਾਂ ਦਸ ਮਹੀਨੇ ਪਹਿਲਾਂ, ਸਾਢੇ ਦਸ ਮਹੀਨੇ ਪਹਿਲਾਂ ਅਥਰੂ ਗੈਸ ਦੇ ਉਹੀ ਗੋਲੇ ਵੀ ਵਰਾਏ ਗਏ। ਇੱਥੇ ਤਾਂ ਜਿਹੜਾ ਸੀ ਵਾਟਰ ਕੈਨਨ ਰਾਹੀਂ ਪਾਣੀ ਦੇ ਬੁਛਾੜਾਂ ਵੀ ਮਾਰੀਆਂ ਗਈਆਂ। ਇੱਥੇ ਤਾਂ ਸ਼ੁਭਕਰਨ ਨੂੰ ਸਿੱਧੀ ਗੋਲੀ ਵੀ ਮਾਰੀ ਗਈ। ਇੱਥੇ ਤਾਂ ਡੱਲੇਵਾਲ ਸਾਹਿਬ ਨੂੰ ਪਿਛਲੇ ਦਸ ਮਹੀਨਿਆਂ ਦੇ ਵਿੱਚ ਮਜਬੂਰ ਕਰਤਾ ਕੇਂਦਰ ਨੇ ਕਿ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਜਿਹੜੀਆਂ ਮਰਜ਼ੀ ਆਪਣੀਆਂ ਕੀ ਕਹਿੰਦੇ ਹੁੰਦੇ ਆ ਕਿ ਵਾਹ ਲਾ ਲਓ ਆਪਣੀ, ਤੇ ਪਰ ਅਸੀਂ ਮੰਨਣ ਵਾਲੇ ਨਹੀਂ। ਤੇ ਫਿਰ ਪਿਛਲੇ ਦਸ ਸਾਢੇ ਦਸ ਮਹੀਨਿਆਂ ਤੋਂ ਲੱਗਦਾ ਨਹੀਂ ਕਿ ਮਾਨ ਸਾਹਿਬ ਨੂੰ ਇਸ਼ਾਰਾ ਕਰਨਾ ਚਾਹੀਦਾ ਸੀ ਜਾਂ ਅਰਵਿੰਦ ਕੇਜਰੀਵਾਲ ਨੂੰ ਇਸ਼ਾਰਾ ਕਰਨਾ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਬੈਠੇ ਆ, ਇਹਨਾਂ ਦਾ ਬੋਲਣ ਦਾ ਹੱਕ ਉਦੋਂ ਸੀ, ਡਿਸੀਜਨ ਉਦੋਂ ਹੀ ਲੈ ਲੈਣਾ ਚਾਹੀਦਾ ਸੀਗਾ ਸਖਤ ਸਟੈਂਡ ਪੰਜਾਬ ਸਰਕਾਰ ਨੂੰ, ਜਦੋਂ ਹਰਿਆਣੇ ਨੇ ਰਸਤੇ ਦੇ ਵਿੱਚ ਕਿੱਲ ਗੱਡ ਕੇ ਬੈਰੀਕੇਡਿੰਗ ਕਰਕੇ ਜਦੋਂ ਲੰਘਣ ਦੀ ਕੋਸ਼ਿਸ਼ ਕੀਤੀ ਤੇ ਅਥਰੂ ਗੈਸ ਦੇ ਗੋਲੇ ਪੰਜਾਬ ਵਾਲੀ ਸਾਈਡ ਵਰਾਏ।
ਜੀ ਜੀ।
ਅਸੀਂ ਕੋਈ ਪਾਕਿਸਤਾਨ 'ਚ ਥੋੜ੍ਹਾ ਵੜਨ ਲੱਗੇ ਸੀ, ਅਸੀਂ ਕੋਈ ਅਫਗਾਨਿਸਤਾਨ ਥੋੜ੍ਹਾ ਵੜਨ ਲੱਗੇ ਸੀ, ਅਸੀਂ ਕੋਈ ਚੀਨ 'ਚ ਥੋੜ੍ਹਾ ਵੜਨ ਲੱਗੇ ਸੀ। ਯਾਰ ਆਪਣੀ ਰਾਜਧਾਨੀ ਜਾ ਰਹੇ ਸੀ, ਕਾਹਦੇ ਵਾਸਤੇ? ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ। ਜਿਹੜੀਆਂ ਬਾਰਾਂ ਤੇਰਾਂ ਮੰਗਾਂ ਸੀ ਨਾ, ਮੰਨ ਕੇ ਤੋਰਤਾ ਸੀ ਉੱਥੋਂ ਕਿ ਸਾਨੂੰ ਜਿਹੜੀਆਂ ਬਾਕੀ ਦੇਸ਼ਾਂ ਦੇ ਨਾਲ ਗੱਲ ਕਰਨੀ ਪਊਗੀ ਕਿ ਸਾਨੂੰ ਸਾਡੇ ਕਿਸਾਨ ਨੂੰ ਐਮਐਸਪੀ ਦੇਣੀ ਪੈਣੀ ਹੈ, ਉਹਦੇ ਵਾਸਤੇ ਸਾਨੂੰ ਕੁਝ ਦਿਨਾਂ ਦਾ ਸਮਾਂ ਲੱਗੂਗਾ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਅਸੀਂ ਮੰਨਦੇ ਹਾਂ ਤੇ ਅਸੀਂ ਇਹਨਾਂ ਨੂੰ ਤੁਹਾਡੇ ਜਾਣ ਤੋਂ ਬਾਅਦ ਲਾਗੂ ਕਰ ਦਿਆਂਗੇ। ਤੇ ਤਿੰਨ ਜਿਹੜੇ ਖੇਤੀ ਕਾਨੂੰਨ ਅਸੀਂ ਹੁਣ ਰੱਦ ਕਰਦੇ ਹਾਂ। ਜਦੋਂ ਉਹ ਕਾਨੂੰਨ ਰੱਦ ਕਰਤੇ ਸੀ, ਜਦੋਂ ਉਹ ਮੰਗਾਂ ਮੰਨ ਲਈਆਂ ਸੀ, ਗੱਲ ਤਾਂ ਨੋਟੀਫਿਕੇਸ਼ਨ ਦੀ ਸੀ, ਗੱਲ ਤਾਂ ਉਹ ਮੰਗਾਂ ਨੂੰ ਲਾਗੂ ਕਰ ਦੇਣ ਦੀ ਸੀ। ਪਹਿਲੀ ਗੱਲ ਤਾਂ ਡੱਲੇਵਾਲ ਸਾਹਿਬ ਨੇ ਕੱਲ ਜਦੋਂ ਕੈਬਨਿਟ ਉੱਥੇ ਗਈ, ਅਮਨ ਅਰੋੜਾ ਉਹਨਾਂ ਨਾਲ ਗੱਲ ਕਰ ਰਹੇ ਸੀ, ਤੁਸੀਂ ਕੋਈ ਕਲਿੱਪ ਦੇਖਿਓ ਚੁੱਕ ਕੇ ਸੋਸ਼ਲ ਮੀਡੀਆ ਤੋਂ, ਅਮਨ ਅਰੋੜਾ ਜੀ ਤਾਂ ਸਿਰਫ ਇਹੀ ਕਹਿ ਰਹੇ ਉਹਨਾਂ ਨੂੰ, ਜਦੋਂ ਉਹ ਡੱਲੇਵਾਲ ਸਾਹਿਬ ਜਿੰਨੀ ਜਿੰਨਾ ਕੁ ਬੋਲ ਸਕਦੇ, ਜਿੰਨੀ ਕੁ ਗੱਲ ਸ਼ਾਰਟ ਦੇ ਵਿੱਚ ਕਰ ਰਹੇ ਆ, ਅਮਨ ਅਰੋੜਾ ਤਾਂ ਹਾਂ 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 ਸਹੀ ਹੈ ਗੱਲ ਤੁਹਾਡੀ, ਹਾਂਜੀ ਸਹੀ ਹੈ ਗੱਲ ਤੁਹਾਡੀ, ਹਾਂਜੀ ਤੁਸੀਂ ਠੀਕ ਹੋ। ਜੇ ਉਹ ਸਹੀ ਹੈ, ਜੇ ਉਹ ਠੀਕ ਹੈ, ਤੇ ਫਿਰ ਪੰਜਾਬ ਸਰਕਾਰ ਦਾ ਕੀ ਸਟੈਂਡ ਹੈ ਕੇਂਦਰ ਦੇ ਖਿਲਾਫ ਉਸ ਮੋਰਚੇ ਦੇ ਹੱਕ ਦੇ ਵਿੱਚ? ਜੇ ਅਮਨ ਅਰੋੜਾ ਪੰਜਾਬ ਦਾ ਪ੍ਰਧਾਨ ਪਾਰਟੀ ਦਾ ਇਹ ਗੱਲ ਕਬੂਲ ਰਿਹਾ ਡੱਲੇਵਾਲ ਸਾਹਿਬ ਦੇ ਕੋਲੇ ਬੈਠ ਕੇ, ਕੋਲੇ ਜਿਹੜੇ ਆ ਉਹ ਆਪਣੇ ਧਾਲੀਵਾਲ ਸਾਹਿਬ ਵੀ ਬੈਠੇ ਆ ਮੰਤਰੀ ਉਹਨਾਂ ਦੇ ਕੋਲ, ਉਹਨਾਂ ਦੇ ਨਾਲ ਹੋਰ ਵੀ ਗਈ ਆ ਹਨਾ ਲੌਬੀ ਛੇ ਸੱਤ ਅੱਠ ਜਣੇ ਦੀ। ਜਦੋਂ ਤੁਸੀਂ ਔਨ ਰਿਕਾਰਡ ਇਹ ਚੀਜ਼ਾਂ ਕਬੂਲ ਰਹੇ ਹੋ ਕਿ ਹਾਂਜੀ ਇਹ ਗੱਲ ਤੁਹਾਡੀ ਸਹੀ ਹੈ, ਹਾਂਜੀ ਇਹ ਤੁਸੀਂ ਸਹੀ ਕਹਿ ਰਹੇ ਹੋ ਡੱਲੇਵਾਲ ਸਾਹਿਬ। ਜਦੋਂ ਡੱਲੇਵਾਲ ਸਾਹਿਬ ਸਹੀ ਹੈ ਤਾਂ ਕੀ ਤੁਹਾਨੂੰ ਦਸ ਗਿਆਰਾਂ ਮਹੀਨੇ ਪਹਿਲਾਂ ਨਹੀਂ ਪਤਾ ਸੀ ਡੱਲੇਵਾਲ ਸਾਹਿਬ ਸਹੀ ਹੈ? ਕੀ ਤੁਹਾਨੂੰ ਜਿਹੜਾ ਹੈਗਾ ਉੱਥੇ ਜਾਣ ਦੇ ਬਾਵਜੂਦ ਉਹ ਪਤਾ ਲੱਗ ਗਿਆ ਕਿ ਡੱਲੇਵਾਲ ਸਾਹਿਬ ਸਹੀ ਹੈ, ਤੇ ਤੁਹਾਡਾ ਹੱਕ ਨਹੀਂ ਬਣਦਾ? ਕਿਉਂਕਿ ਡੱਲੇਵਾਲ ਸਾਹਿਬ ਨੇ ਉੱਥੇ ਕੀ ਕਿਹਾ ਸੀ? ਉਹ ਕਹਿੰਦੇ ਕਿ ਸਾਨੂੰ ਜਿੰਨਾ ਸਿਆਸਤ ਨੇ ਮਾਰਿਆ ਨਾ, ਕੇਂਦਰ ਨੇ ਤਾਂ ਸਾਨੂੰ ਧੋਖਾ ਦਿੱਤਾ ਹੀ ਦਿੱਤਾ, ਪਰ ਉਹ ਕਹਿੰਦੇ ਸਾਨੂੰ ਸਾਡੇ ਲੀਡਰਾਂ ਨੇ ਮਾਰਿਆ। ਤੇ ਬਾਅਦ ਚ ਉਹਨਾਂ ਨੇ ਨਾਲ ਕਿਹਾ ਕਿਸਾਨ ਲੀਡਰਾਂ ਨੇ। ਉਹ ਕਿਸਾਨ ਲੀਡਰ ਕਿਹੜੇ ਕਿਹੜੇ ਲੋਕਾਂ ਨੇ ਆਪੇ ਵੇਖ ਲੈਣੇ ਕਿਹੜੇ ਕਿਹੜੇ ਕਿਸਾਨ ਲੀਡਰ। ਮੈਂ ਕਹਿੰਦਾ ਕਿ ਦੁਨੀਆ ਭਰ ਦੀਆਂ ਲਾਹਣਤਾਂ ਪੈ ਗਈਆਂ, ਹਲੇ ਵੀ ਜਿਹਨਾਂ ਬੰਦਿਆਂ ਨੂੰ ਸ਼ਰਮ ਨਹੀਂ ਆਈ ਇਸ ਗੱਲ ਦੀ। ਹਰ ਇੱਕ ਬੰਦੇ ਨੇ, ਆਮ ਤੋਂ ਆਮ ਬੰਦੇ ਨੇ ਲਿਖਿਆ, ਇਹ ਸਮਾਂ ਜਿਹੜਾ ਹੈਗਾ, ਇਹ ਜੇ ਡੱਲੇਵਾਲ ਸਾਹਿਬ ਕੇਂਦਰ ਦੀ ਅੱਖ 'ਚ ਅੱਖ ਪਾ ਕੇ ਦੁਬਾਰਾ ਬੈਠੇ ਆ ਨਾ, ਤਾਂ ਇਹ ਘਰੇ ਬੈਠ ਕੇ ਗੱਲਾਂ ਦਾ ਕੜਾਹ ਕਰਨ ਦਾ ਟਾਈਮ ਨਹੀਂ ਹੈਗਾ, ਇਹ ਚੌਧਰਾਂ ਦਾ ਟਾਈਮ ਨਹੀਂ ਹੈਗਾ ਕਿ ਤੁਸੀਂ ਉਹੀ, ਮੈਂ ਪਹਿਲਾਂ ਵੀ ਕਿਹਾ ਸੀ, ਤੁਸੀਂ ਅੰਕਾਂ ਦੇ ਜੋੜ ਤੋੜ 'ਚ ਪੈ ਜਾਓ ਕਿ ਡੱਲੇਵਾਲ ਹੀਰੋ ਨਾ ਬਣ ਜੇ। ਡੱਲੇਵਾਲ ਸਾਹਿਬ ਤਾਂ ਹੀਰੋ ਬਣ ਗਏ, ਉਹ ਤਾਂ ਦੁਨੀਆ ਦੇ ਹੀਰੋ ਬਣ ਚੁੱਕੇ। ਜਿਹੜੇ ਲੋਕ ਇਹ ਗੱਲਾਂ ਜਦੋਂ ਮੋਰਚੇ ਤੋਂ, ਕਿਸਾਨ ਮੋਰਚੇ ਦਿੱਲੀ ਵਾਲੇ ਤੋਂ ਸਾਢੇ ਤੇਰਾਂ ਮਹੀਨੇ ਬਾਅਦ ਵਾਪਸ ਆਏ ਸੀ ਨਾ, ਤਾਂ ਉਹਨਾਂ ਵਿਕਾਊ ਲੋਕਾਂ ਦੇ ਨਾਲ ਜਿਹੜੇ ਵਿਕੇ ਸੀ, ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਜਿਹੜੇ ਵਿਕੇ ਸੀ ਵਿਕੇ ਤਾਂ ਸੀ ਨਾ, ਜਿਹੜੇ ਵਿਕੇ ਸੀ ਉਹਨਾਂ ਲੋਕਾਂ ਦੇ ਨਾਲ ਕਹਿੰਦੇ ਆਟੇ ਨਾਲ ਘੁਣ ਵੀ ਪੀਸਿਆ ਜਾਂਦਾ। ਇੱਕ ਮੱਝ ਲਿਬੜੀ ਹੋਵੇ ਤਾਂ ਪੂਛਾਂ ਮਾਰ-ਮਾਰ ਬਾਕੀਆਂ ਨੂੰ ਵੀ ਲਬੇੜਦੀ ਹੈ। ਉਹ ਜਿਹੜਾ ਆਟੇ ਦੇ ਨਾਲ ਘੁਣ ਵਾਲੀ ਗੱਲ ਉਹ ਸਰਦਾਰ ਡੱਲੇਵਾਲ ਸਾਹਿਬ ਨਾਲ ਵਾਪਰ ਗਈ ਸੀ। ਲੋਕਾਂ ਨੇ ਜੇ ਕਦੇ ਕੋਈ ਧਰਨਾ ਪ੍ਰਦਰਸ਼ਨ ਛੋਟਾ ਮੋਟਾ ਡੱਲੇਵਾਲ ਸਾਹਿਬ ਨੇ ਕਰਨਾ, ਤਾਂ ਲੋਕਾਂ ਨੇ ਡੱਲੇਵਾਲ ਸਾਹਿਬ ਵਾਸਤੇ ਵੀ ਉਹ ਸ਼ਬਦ ਵਰਤਣੇ ਸ਼ੁਰੂ ਕਰਤੇ ਸੀ ਕਿ ਤੁਸੀਂ ਤਾਂ ਵਿਕ ਗਏ ਸੀ ਉਦੋਂ, ਉਦੋਂ ਤੁਸੀਂ ਦਿੱਲੀ ਨਾ ਬੈਠੇ। ਜੇ ਵਿਕੇ ਹੁੰਦੇ ਤਾਂ ਮੈਂ ਅੱਜ ਫੇਰ ਦੁਨੀਆ ਨੂੰ ਦੱਸ ਦਿਆਂ ਇਹ ਗੱਲ ਕਿ ਡੱਲੇਵਾਲ ਦੁਬਾਰਾ ਜਾ ਕੇ ਪਿਛਲੇ ਦਸ ਗਿਆਰਾਂ ਮਹੀਨਿਆਂ ਤੋਂ ਕੇਂਦਰ ਦੀ ਅੱਖ 'ਚ ਅੱਖ ਪਾ ਕੇ ਦੁਬਾਰਾ ਦਿੱਲੀ ਜਾਣ ਦੀ ਕੋਸ਼ਿਸ਼ ਨਾ ਕਰਦੇ। ਠੀਕ ਹੈ
ਜੀ। ਜਸਵਿੰਦਰ ਜੀ, ਇੱਕ ਅੱਜ ਉਹ ਵੀ ਪਰਦਾ ਫਾਸ ਹੋ ਗਿਆ ਨਾ, ਸਾਫ਼ ਹੋ ਗਿਆ। ਜੇ ਲੋਕ ਕਹਿੰਦੇ ਸੀ ਇਹ ਬੀਜੇਪੀ ਦਾ ਏਜੰਟ ਆ, ਇਹ ਆਰਐਸਐਸ ਦਾ ਬੰਦਾ, ਜੇ ਉਹ ਬੀਜੇਪੀ ਦਾ ਬੰਦਾ ਹੁੰਦਾ ਹੈ ਤੇ ਉਹਨੂੰ ਮਰਨ ਵਰਤ ਤੇ ਬੈਠਣ ਦੀ ਕੀ ਲੋੜ ਸੀ? ਉਹ ਬੀਜੇਪੀ ਨਾਲ ਗੱਲਬਾਤ ਕਰਦਾ ਕਿਸੇ ਟੇਬਲ ਟਾਕ ਤੇ ਜਾ ਕੇ, ਲੋੜ ਨਹੀਂ ਸੀ ਬੈਠਣ ਦੀ। ਅੱਜ ਉਹ ਉਹ ਸਾਫ਼ ਹੋ ਗਿਆ ਨਾ ਸਭ ਕੁਝ।
ਬਿਲਕੁਲ ਸਭ ਕੁਝ ਸਾਫ਼। ਮੈਂ ਅੱਗੇ ਵੀ ਇਹ ਗੱਲਾਂ ਕਰਦਾ ਹੁੰਦਾ ਤਾਰਾ ਜੀ ਵੀ ਇਹ ਆਮ ਲੋਕ ਤਾਂ ਅਸੀਂ ਨਾ ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਕਰਦਾ, ਮੈਂ ਪੂਰੀ ਦੁਨੀਆ ਦੀ ਗੱਲ ਕਰਦਾ। ਸੋਸ਼ਲ ਮੀਡੀਆ ਨੇ ਜਿਹੜੇ ਲੋਕ ਆ ਨਾ, ਉਹ ਬਹੁਤ ਗਿਣਤੀ ਲੋਕ ਖਾਲੀ ਲਿਫਾਫਿਆਂ ਵਰਗੇ ਕਰਤੇ, ਜਿੱਧਰ ਨੂੰ ਥੋੜੀ ਜਿਹੀ ਹਵਾ ਵਗਦੀ ਉਧਰ ਨੂੰ ਉੱਡ ਜਾਂਦੇ ਆ। ਸੋਸ਼ਲ ਮੀਡੀਆ ਤੇ ਪ੍ਰਚਾਰ ਕਿਹਦਾ ਜ਼ਿਆਦਾ? ਆਮ ਆਦਮੀ ਪਾਰਟੀ ਸਰਕਾਰ ਕਾਹ ਤੋਂ ਬਣੀ ਹੈ? ਸੋਸ਼ਲ ਮੀਡੀਆ ਤੋਂ। ਜੇ ਸੋਸ਼ਲ ਮੀਡੀਆ ਪ੍ਰਚਾਰ ਨਾ ਹੁੰਦਾ ਤਾਂ ਆਮ ਆਦਮੀ ਪਾਰਟੀ ਸਰਕਾਰ ਬਣਦੀ ਨਹੀਂ ਸੀ। ਇੰਨਾ ਕੁ ਰੌਲਾ ਪਾਤਾ ਇਹਨਾਂ ਨੇ ਕਿ ਲੋਕਾਂ ਨੂੰ ਜੱਚ ਗਿਆ ਕਿ ਯਾਰ ਸਭ ਕੁਝ ਕਰਕੇ ਦਿਖਾਉਣਗੇ। ਮਾਨ ਸਾਹਿਬ ਆਪਣੇ ਮੁੱਖ ਮੰਤਰੀ ਸਾਹਿਬ ਪੁਲਿਸ ਵਾਲਿਆਂ ਦੀਆਂ ਜੇਬਾਂ ਚੋਂ ਜਾ ਕੇ ਨਾਕਿਆਂ ਦੇ ਖੜੇ ਤੋਂ ਪੈਸੇ ਕਢਵਾਉਂਦੇ ਹੁੰਦੇ ਸੀ, ਦੇ ਇਹਦੇ ਪੈਸੇ ਤੋਂ ਲਏ ਸੀ ਤੂੰ, ਦੇ ਇਹਦੇ ਪੈਸੇ ਤੋਂ ਲਏ ਸੀ ਤੂੰ। ਠੀਕ ਹੈ। ਅੱਜ
ਤੁਸੀਂ ਪੈਸਿਆਂ ਦੀ ਗੱਲ ਕਰਦੇ ਆ, ਬੀਬਾ ਗਗਨ ਮਾਨ ਜਦੋਂ ਦਿੱਲੀ ਲੱਗਿਆ ਸੀ ਮੋਰਚਾ, ਉਦੋਂ ਕਹਿੰਦੀ ਮੈਂ ਸਵਾਟਰ ਲੈ ਕੇ ਆਈ ਆ, ਮੈਂ ਤੁਹਾਡੇ ਲਈ ਜਾਕਟਾਂ ਲੈ ਕੇ ਆਈ ਆ, ਕਿਸਾਨਾਂ ਨੂੰ ਠੰਡ ਲੱਗਦੀ ਆ। ਬੀਬਾ ਉੱਥੇ ਤਾਂ ਪਹੁੰਚ ਗਈ ਸੀ।
ਆਪਾਂ ਉਹ ਕਲਿੱਪ ਦਿਖਾਤੀ, ਵੀਡੀਓ ਕਲਿੱਪ।
ਹਾਂ, ਉਹ
ਉਹਦੇ ਵਿੱਚ ਬੀਬਾ ਨੇ ਕੀ ਆਖਿਆ? ਬੀਬਾ ਕਹਿੰਦੀ ਸੀ ਉਹਦੇ ਵਿੱਚ ਤਾਂ ਕੈਪਟਨ ਨੂੰ ਵੀ ਤਾਨੇ ਮਿਹਣੇ ਮਾਰੇ ਸੀ, ਕੈਪਟਨ ਅਮਰਿੰਦਰ ਸਿੰਘ ਨੂੰ, ਕਿ ਪੰਜਾਬ ਦਾ ਮੁੱਖ ਮੰਤਰੀ ਹੈ, ਤੈਨੂੰ ਹੁਣ ਜੋ ਆਪਦੇ ਤੇਰੇ ਕਿਸਾਨ ਪੰਜਾਬ ਦੇ ਵੀ ਵਿੱਚ ਅੱਜ ਦੇਸ਼ ਦੇ ਕਿਸਾਨ ਬੈਠੇ ਆ, ਤਾਂ ਤੈਨੂੰ ਗਗਨ ਅਨਮੋਲ ਮਾਨ ਇਹ ਗੱਲ ਕਹਿੰਦੀ ਸੀ ਕਿ ਕੈਪਟਨ ਸਾਹਿਬ ਤੁਹਾਨੂੰ ਜਾ ਕੇ ਆਪਦੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੂਹਰੇ ਬੈਠਣਾ ਚਾਹੀਦਾ ਸੀ। ਤੇ ਮੈਂ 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 ਉਸੇ ਅਨਮੋਲ ਗਗਨ ਮਾਨ ਨੂੰ ਪੁੱਛਦਾ ਕਿ ਬੀਬਾ ਜੀ ਅੱਜ ਮੈਨੂੰ ਭਗਵੰਤ ਮਾਨ ਦਿਖਾਓ, ਪਿਛਲੇ ਗਿਆਰਾਂ ਮਹੀਨਿਆਂ 'ਚ ਕਿੰਨੇ ਵਾਰੀ ਜਾ ਕੇ ਖਨੌਰੀ, ਸ਼ੰਭੂ ਜਾਂ ਰਤਨਪੁਰਾ ਬਾਰਡਰ ਤੇ ਕਿੰਨੇ ਵਾਰੀ ਭਗਵੰਤ ਮਾਨ ਮੂਹਰੇ ਬੈਠਾ ਜਾ ਕੇ ਜਾਂ ਅੱਥਰੂ ਗੈਸ ਦੇ ਗੋਲੇ ਸੁੱਟੋਗੇ ਤੇ ਮੈਂ ਮੂਹਰੇ ਆ।
ਉਹਨਾਂ ਤਾਂ ਕਹਿੰਦੇ ਸੀ ਅੱਜ
ਆਪਣੇ ਮੁੱਖ ਮੰਤਰੀ ਨੂੰ ਕਹੋ ਕੁਛ। ਮਤਲਬ ਲੋਕ ਜਿਹੜੇ ਸਿਆਸੀ ਲੋਕ ਆ ਨਾ ਤਾਰਾ ਜੀ, ਇਹ ਇਕੱਲੀ ਆਪਣੀਆਂ ਸਿਆਸੀ ਕੁਰਸੀਆਂ ਤੱਕ ਸੀਮਤ ਹੋ ਗਏ ਕਿ ਉਹਦੇ ਤੇ ਸਾਨੂੰ ਹੱਥ ਪਾਉਣੋਂ ਤੱਕ ਜਿਹੜਾ ਮਰਜ਼ੀ ਬਿਆਨ ਦੇਣਾ ਪਵੇ ਅਸੀਂ ਦੇ ਲਾਂਗੇ, ਪਰ ਜਦੋਂ ਅਸੀਂ ਬੈਠ ਗਏ ਕੁਰਸੀ ਤੇ ਤਾਂ ਫਿਰ ਅਸੀਂ ਗਿਰਗਟ ਵਾਂਗੂ ਰੰਗ ਬਦਲਣ ਲੱਗਿਆ ਇੱਕ ਮਿੰਟ ਨਹੀਂ ਲਾਉਣਾ। ਜੇ ਗਏ ਆ ਕੱਲ੍ਹ ਅਮਨ ਅਰੋੜਾ, ਜੇ ਨਾਲ ਉਹਨਾਂ ਦੀ ਕੈਬਨਿਟ ਗਈ ਆ, ਮੈਂ ਇੱਕ ਵਾਰ ਫੇਰ ਸਵਾਗਤ ਕਰਦਾ, ਸਿੱਧੇ ਸ਼ਬਦਾਂ ਦੇ ਵਿੱਚ ਸਵਾਗਤ ਕਰਦਾ ਕਿ ਤੁਸੀਂ ਗਏ ਹੋ, ਪਰ ਜਾਣ ਦਾ ਫਾਇਦਾ ਜੇ ਤਾਂ ਤੁਸੀਂ ਇਕੱਲੀਆਂ ਫੋਟੋਆਂ ਖਿਚਾਉਣ ਤੇ ਮੀਡੀਆ ਬਾਈਟਸ ਦੇਣ ਵਾਸਤੇ ਗਏ ਹੋ ਕਿ ਸਾਡੀਆਂ ਵੀਡੀਓ ਕਲਿੱਪਾਂ ਚੱਲ ਜਾਣਗੀਆਂ, ਦੁਨੀਆ 'ਚ ਮੈਸੇਜ ਜਾਊਗਾ ਕਿ ਪੰਜਾਬ ਸਰਕਾਰ ਜਿਹੜੀ ਕੈਬਨਿਟ ਆ ਚਲੀ ਗਈ, ਤਾਂ ਤੁਹਾਡਾ ਹਾਂ ਕਿਸਾਨਾਂ ਦੇ ਨਾਲ ਤਾਂ ਫਿਰ ਤੁਹਾਡੇ ਜਾਣ ਦਾ ਅਰੋੜਾ ਸਾਹਿਬ ਕੋਈ ਫਾਇਦਾ ਨਹੀਂ।
ਕਿਸਾਨਾਂ ਦੇ ਨਾਲ ਆ।
ਤੁਸੀਂ ਗਏ ਹੋ ਨਾ, ਜੇ ਤੁਸੀਂ ਆ ਕੇ ਚੁੱਪ ਕਰਕੇ ਘੁੰਗਣੀਆਂ ਪਾ ਕੇ ਬੈਠ ਜਾਣਾ ਤਾਂ ਤੁਹਾਡੇ ਜਾਣ ਦਾ ਕੋਈ ਫਾਇਦਾ ਨਹੀਂ। ਹਰਿਆਣੇ ਦੀ ਨਿਊਜ਼ ਆ ਰਹੀ ਹੈ ਪਿਛਲੇ ਦੋ ਤਿੰਨ ਦੋ ਤਿੰਨ ਦਿਨਾਂ ਤੋਂ, ਕਿਉਂਕਿ ਕੇਂਦਰ ਨੂੰ ਪਤਾ ਹੈ ਜੇ ਡੱਲੇਵਾਲ ਸਾਹਿਬ ਵਰਗਾ ਆਗੂ ਜਿਹੜਾ ਨਾ, ਜਿਹਦੇ ਤੇ ਕੋਈ ਉਂਗਲ ਹੀ ਨਹੀਂ ਉੱਠਦੀ ਪਿਛਲੇ ਤਰਤਾਲੀ ਸਾਲਾਂ ਦੇ ਕਿਸਾਨੀ ਸੰਘਰਸ਼ਾਂ ਦੇ ਕੈਰੀਅਰ ਦੇ ਵਿੱਚ, ਜਿਹਦੇ ਤੇ ਇੱਕ ਨਵੇਂ ਪੈਸੇ ਦਾ ਦਾਗ ਨਹੀਂ, ਉਹ ਉਹਨਾਂ ਨੂੰ ਪਤਾ ਹੈ ਕਿ ਇਹਦੇ ਨਾਲ ਜੇ ਹੁਣ ਦੇਸ਼ ਖੜ ਗਿਆ, ਦੁਨੀਆ ਖੜ ਗਈ ਨਾ, ਤਾਂ ਫਿਰ ਜਿਹੜਾ ਉਹ ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਤੇ ਉਸ ਤੋਂ ਪਹਿਲਾਂ ਕਿਉਂ ਨਾ ਅਸੀਂ ਕੁਝ ਇਹੋ ਜਿਹਾ ਕਰੀਏ ਕਿ ਕੁਝ ਲੋਕ ਡੱਲੇਵਾਲ ਸਾਹਿਬ ਦੇ ਨਾਲੋਂ ਤੋੜ ਲਏ ਜਾਣ। ਕੁਝ ਤਾਂ ਤੋੜ ਲਏ ਗਏ ਪਿਛਲੇ ਅੰਦੋਲਨ ਵੇਲੇ, ਕੀ ਲਾਲਚ ਦਿੱਤਾ, ਕੀ ਨਾ ਦਿੱਤਾ, ਕੀ ਕਹਿ ਕੇ ਉਹਨਾਂ ਨੂੰ ਮੋੜਿਆ ਮੰਗਾਂ ਲਾਗੂ ਕਰਵਾਉਣ ਤੋਂ ਬਿਨਾਂ ਜਿਹੜੀਆਂ ਪਿੱਛੇ ਪਿੱਛੇ ਡੱਲੇਵਾਲ ਸਾਹਿਬ ਹੁਣ ਬੈਠੇ ਆ। ਕੁਛ ਉਹ ਲੋਕ ਤੋੜ ਕੇ ਘਰੋਂ ਘਰੀ ਬਿਠਾਤੇ ਕਿ ਜਿੰਨੀਆਂ ਮਰਜ਼ੀ ਗਾਲਾਂ ਖਾਓ, ਜੁੱਤੀਆਂ ਖਾਓ, ਪਰ ਤੁਸੀਂ ਮੋਰਚੇ 'ਚ ਨਹੀਂ ਜਾਓਗੇ।
ਨਹੀਂ ਕੁਛ ਜਿਹੜੀਆਂ ਅਫਵਾਹਾਂ ਆ ਰਹੀਆਂ,
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਰਿਹਾ ਉਹੀ ਮੈਂ ਤੁਹਾਨੂੰ ਦੱਸ ਰਿਹਾ। ਹੁਣ ਦੂਜੇ ਪਾਸੇ ਹਰਿਆਣਾ ਜਿਹੜਾ ਉਹ ਕਿਸਾਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ ਮੋਰਚੇ ਦੇ ਨਾਲੋਂ, ਅੰਦੋਲਨ ਦੇ ਨਾਲੋਂ। ਕਿਉਂ ਤੋੜਨ ਦੀ ਕੋਸ਼ਿਸ਼ ਕਰ ਰਿਹਾ? ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਗੱਲ ਮੈਂ ਕਹਿਣ ਲੱਗਿਆ ਸੀ, ਹੁਣ ਹਰਿਆਣੇ ਨੇ ਜਿਵੇਂ ਕਹਿਤਾ ਕਿ ਤੁਹਾਡੇ ਤੁਹਾਨੂੰ ਚੌਵੀ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਅਸੀਂ ਦੇਤੀ, ਇਹੀ ਗਾਰੰਟੀ ਤਾਂ ਮੋਦੀ ਹੋਰਾਂ ਨੇ, ਕੇਂਦਰ ਸਰਕਾਰ ਨੇ ਉਦੋਂ ਚਾਰ ਸਾਲ ਪਹਿਲਾਂ ਦੇ ਕੇ ਮੋੜਿਆ ਸੀ ਕਿ ਅਸੀਂ ਗਾਰੰਟੀ ਪਾਤੀ ਹੈ, ਅਸੀਂ ਇਹਨਾਂ ਨੂੰ ਲਾਗੂ ਕਰ ਦਿਆਂਗੇ। ਗੱਲ ਤਾਰਾ ਜੀ ਨੋਟੀਫਿਕੇਸ਼ਨ ਦੀ ਹੁੰਦੀ ਹੈ, ਨੌਕਰੀਆਂ ਦਿੱਤੀਆਂ ਜਾਂਦੀਆਂ, ਜਿਹੜੇ ਨਿਯੁਕਤੀ ਪੱਤਰ ਵੰਡ ਦਿੱਤੇ ਜਾਂਦੇ ਆ, ਪਰ ਗੱਲ ਤਾਂ ਨੋਟੀਫਿਕੇਸ਼ਨ ਤੇ ਖੜੀ ਹੁੰਦੀ ਆ ਨਾ। ਪਿੱਛੇ ਪੰਜਾਬ 'ਚ ਕੀ ਹੋਇਆ ਕਿ ਨਿਯੁਕਤੀ ਪੱਤਰ ਵੰਡ ਦਿੱਤੇ ਗਏ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਉਹ ਰੋਂਦੇ ਫਿਰਨ ਕਿ ਸਾਨੂੰ ਤਾਂ ਨੌਕਰੀ ਦਿੱਤੀ ਹੀ ਨਹੀਂ, ਕਿਉਂਕਿ ਨੋਟੀਫਿਕੇਸ਼ਨ ਨਹੀਂ ਹੋਇਆ। ਨੋਟੀਫਿਕੇਸ਼ਨ ਅਮਲੀ ਰੂਪ ਕੀ ਹੈ ਨੋਟੀਫਿਕੇਸ਼ਨ? ਜਾਂ ਤਾਂ ਹਰਿਆਣਾ ਨੋਟੀਫਿਕੇਸ਼ਨ ਕਰਦਾ ਕਿ ਲਓ ਜੀ ਹਰਿਆਣੇ ਨੂੰ, ਉਹ ਵੀ ਡੱਲੇਵਾਲ ਸਾਹਿਬ ਦੀ ਪ੍ਰਾਪਤੀ ਹੋਣੀ ਸੀ। ਜੇ ਹਰਿਆਣਾ ਸਰਕਾਰ ਵੀ ਝੁੱਕ ਕੇ ਤੇਈ ਚੌਵੀ ਫਸਲਾਂ ਤੇ ਐਮਐਸਪੀ ਦੇ ਦਿੰਦੀ ਹੈ ਨਾ, ਤਾਂ ਉਹ ਪ੍ਰਾਪਤੀ ਡੱਲੇਵਾਲ ਸਾਹਿਬ ਦੀ, ਕੱਲ੍ਹ ਨੂੰ ਕੋਈ ਹੋਰ ਬੰਦਾ ਥਾਪੀ ਮਾਰਨ ਜੋਗਾ ਨਹੀਂ। ਇਹ ਦੁਨੀਆ ਨੂੰ ਮੈਸੇਜ ਲੱਗ ਜਾਣਾ ਕਿ ਜੇ ਦਸ ਗਿਆਰਾਂ ਮਹੀਨੇ ਬੈਠ ਕੇ ਇੱਕ ਮਹੀਨੇ ਤੋਂ ਵੱਧ ਡੱਲੇਵਾਲ ਸਾਹਿਬ ਨੇ ਆਪਣੀ ਜ਼ਿੰਦਗੀ ਮੌਤ ਜਿਹੜੀ ਸੀ ਉਹ ਜ਼ਿੰਦਗੀ ਦਾਅ ਤੇ ਲਾ ਕੇ, ਮੌਤ ਨਾਲ ਮੱਥਾ ਲਾ ਕੇ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਜਦੋਂ ਅਠਾਈਵਾਂ ਦਿਨ ਸੀ ਨਾ, ਸਤਾਈਵਾਂ ਅਠਾਈਵਾਂ, ਉਸ ਦਿਨ ਇਹ ਮੈਸੇਜ ਕੁਛ ਜਿਹੜੇ ਆਪਣੇ ਆਹ ਚੈਨਲ ਹੁੰਦੇ ਆ ਵੈਬ ਚੈਨਲ, ਉਹਨਾਂ ਤੋਂ ਜਿਹੜਾ ਸੀ ਉਹ ਆ ਗਿਆ ਸੀਗਾ ਕਿ ਹਰਿਆਣਾ ਨੇ ਚੌਵੀ ਫਸਲਾਂ ਤੇ ਐਮਐਸਪੀ ਦੀ ਗਰੰਟੀ ਦੇਤੀ। ਪਰ ਗਰੰਟੀ ਨਾਲ ਗੱਲ ਨਹੀਂ ਬਣਨੀ। ਗਰੰਟੀ ਤਾਂ ਹੁਣ ਵੀ ਕੇਂਦਰ ਦੇਣ ਨੂੰ ਤਿਆਰ ਬੈਠਾ ਹੋਊਗਾ ਕਿ ਤੁਸੀਂ ਉੱਠ ਜਾਓ, ਅਸੀਂ ਇੱਕ ਵਾਰੀ ਫੇਰ ਗਰੰਟੀ ਦਿੰਨੇ ਆ, ਜਿਹੜੀਆਂ ਮੰਗਾਂ ਲੈ ਕੇ ਡੱਲੇਵਾਲ ਸਾਹਿਬ ਬੈਠੇ ਆ ਅਸੀਂ ਲਾਗੂ ਕਰ ਦਿਆਂਗੇ। ਤੇ ਲਾਗੂ ਕਰ ਦਿਆਂਗੇ ਕਹਿ ਕੇ ਤਾਂ ਪਹਿਲਾਂ ਮੋੜਿਆ ਸੀ, ਦੂਜਿਆਂ ਨੂੰ ਬਹਾਨਾ ਲੱਭ ਗਿਆ, ਕਿਉਂਕਿ ਕਿਤੇ ਨਾ ਕਿਤੇ ਕੋਈ ਦਾਲ ਚ ਕਾਲਾ ਸੀ, ਦਾਲ ਚ ਕਾਲਾ ਸੀ ਤਾਂ ਤਾਂ ਹੀ ਅੱਜ ਬਾਕੀ ਜਿਹੜੇ ਖੁਦ ਨੂੰ ਕਿਸਾਨ ਆਗੂ ਅਖਵਾਉਣ ਵਾਲੇ ਘਰਾਂ 'ਚ ਬੈਠੇ ਆ ਨਾ, ਇਸੇ ਕਰਕੇ ਉਹਨਾਂ ਕੋਲੋਂ ਦੁਬਾਰਾ ਉੱਠ ਕੇ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਸਾਹਮਣੇ ਦਾ ਕੀ, ਬਰਾਬਰ ਦਾ ਕੀ, ਪਿੱਛੇ ਵੀ ਨਹੀਂ ਬੈਠਿਆ ਜਾਂਦਾ। ਕਿ ਬੰਦਾ ਇਹ ਹੁੰਦਾ ਕਲਾਸ ਦੇ ਵਿੱਚ ਕੀ ਹੁੰਦਾ, ਜਿਹੜਾ ਬੱਚਾ ਨਲਾਇਕ ਹੁੰਦਾ ਉਹਨੂੰ ਘਰੋਂ ਜਾਣਾ ਪੈਂਦਾ, ਕਿਉਂਕਿ ਮਾਂ ਪਿਓ ਤੋਂ ਛਿੱਤਰ ਪੈਂਦੇ ਜੇ ਨਹੀਂ ਜਾਂਦਾ ਤਾਂ। ਉਹ ਕਹਿੰਦੇ ਜਾ ਸਕੂਲ। ਉੱਥੇ ਜਾ ਕੇ ਟੀਚਰ ਦੇ ਸਾਹਮਣੇ ਉਹਨੂੰ ਪਤਾ ਵੀ ਜੇ ਅੱਖ 'ਚ ਅੱਖ ਪੈ ਗਈ ਤਾਂ ਟੀਚਰ ਬੁਲਾ ਲਊਗਾ। ਫਿਰ ਉਹ ਕੀ ਕਰਦਾ, ਪਿਛਲੇ ਬੈਂਚ ਤੇ ਪਿਛਲੇ ਡੈਸਕ ਤੇ ਬੈਠ ਜਾਂਦਾ ਜਾ ਕੇ। ਉੱਥੇ ਜੇ ਬੈਠਦਾ ਜਿੱਥੇ ਉਹਦੇ ਮੂਹਰੇ ਇੱਕ ਦੋ ਸਟੂਡੈਂਟ ਉਹਦੇ ਨਾਲ ਉੱਚੇ ਬੈਠੇ ਹੋਣ, ਉਹ ਨੀਵਾਂ ਜਿਹਾ ਹੋ ਕੇ ਬੈਠਾ ਰਹਿੰਦਾ ਵੀ ਯਾਰ ਮੈਂ ਦਿਸ ਨਾ ਜਾਵਾਂ ਟੀਚਰ ਨੂੰ, ਆਪਣੀ ਆਪਣੀ ਜਾਨ ਬਚਾ, ਆਪਣੀ ਆਪਣਾ ਲੁਕੋ ਰਿਹਾ ਹੁੰਦਾ, ਆਪਣੀ ਜਾਨ ਬਚਾ ਰਿਹਾ ਹੁੰਦਾ ਉਹ। ਉਹੀ ਤਰੀਕਾ ਵੀ ਹੁਣ ਇਹ ਸੋਚਦੇ ਵੀ ਪਿੱਛੇ ਬੈਠਣ ਜੋਗੇ ਵੀ ਨਹੀਂ ਛੱਡਿਆ ਕੇਂਦਰ ਨੇ। ਕੀ ਪਤਾ ਇਹੋ ਜਿਹਾ ਕਿਹੜਾ ਮੰਤਰ ਕਰਕੇ ਛੱਡਿਆ ਉਹਨਾਂ ਨੂੰ ਉੱਥੋਂ ਦਿੱਲੀ ਤੋਂ ਵਾਪਸ ਆਉਣ ਵੇਲੇ। ਮੈਂ ਇਸ ਕਰਕੇ ਕਹਿੰਦਾ ਕਿ ਦੇਖੋ ਲੋਕਾਂ ਨੇ ਬਖਸ਼ਣਾ ਨਹੀਂ ਜੀ। ਪਰ ਮੈਂ ਇੱਕ ਗੱਲ ਹੋਰ ਬੇਨਤੀ ਕਰਦਾ ਉਹਨਾਂ ਲੋਕਾਂ ਨੂੰ, ਮੈਂ ਪਹਿਲਾਂ ਵੀ ਕੀਤੀ, ਮੈਂ ਹੁਣ ਵੀ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਤੁਸੀਂ ਇਹੋ ਜਿਹੀਆਂ ਮਰੀਆਂ ਜ਼ਮੀਰਾਂ ਵਾਲੇ ਲੋਕਾਂ ਦੇ ਮਗਰ ਲੱਗੇ ਫਿਰਦੇ ਹੋ ਨਾ, ਜਿਨ੍ਹਾਂ ਦੀ ਗੈਰਤ ਹੀ ਮਰ ਗਈ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਯਾਰ ਇਕੱਲਾ ਪੰਜਾਬ ਨਹੀਂ, ਹਰਿਆਣਾ ਨਹੀਂ, ਦੇਸ਼ ਡੁੱਬ ਜਾਣਾ ਜੇ ਖੇਤੀ ਸੈਕਟਰ ਤੇ ਕਬਜ਼ਾ ਹੋ ਗਿਆ। ਕੋਈ ਮਜ਼ਦੂਰੀ ਨਹੀਂ ਰਹਿਣੀ, ਕੋਈ ਦੁਕਾਨਦਾਰੀ ਨਹੀਂ ਰਹਿਣੀ, ਕੋਈ ਕਾਰੋਬਾਰ ਨਹੀਂ ਰਹਿਣਾ, ਕਿਉਂਕਿ ਔਖਾ ਕਿਹਨੂੰ ਦੱਬਣਾ ਹੈ। ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਉਹਨਾਂ ਦੇ ਦਿਹਾੜੇ ਚੱਲ ਰਹੇ ਹੁਣ, ਠੀਕ ਹੈ, ਉਹਨਾਂ ਦਾ ਹਫਤਾ ਚੱਲ ਰਿਹਾ ਸ਼ਹੀਦੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹਦੇ ਪਰਿਵਾਰ ਦਾ ਸ਼ਹੀਦੀ ਹਫਤਾ ਚੱਲ ਰਿਹਾ। ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਜਦੋਂ ਖਾਲਸਾ ਸਾਜਿਆ ਨਾ, ਤਾਂ ਉਹਨਾਂ ਨੇ ਵੱਖ-ਵੱਖ ਜਿਹੜੇ ਧਰਮਾਂ ਦੇ ਸੀ, ਧਰਮਾਂ ਦੇ ਜਾਂ ਆਪਾਂ ਕਹਿ ਲਓ ਕਿ ਵੱਖ-ਵੱਖ ਜਿਹੜੇ ਕੈਟਾਗਰੀਆਂ ਦੇ, ਵੱਖ-ਵੱਖ ਜਾਤਾਂ ਦੇ, ਉਹਨਾਂ ਨੂੰ ਕਹਿੰਦੇ ਜਦੋਂ ਅੰਮ੍ਰਿਤਪਾਨ ਕਰਾਇਆ ਤਾਂ ਕਹਿੰਦੇ ਉਹਨਾਂ ਦੇ ਵਿੱਚ ਇੱਕ ਮਜਬੀ ਸਿੱਖ ਸੀ, ਤੇ ਉਹਨੂੰ ਜਦੋਂ ਪੁੱਛਿਆ ਨਾ ਤੰਬੂ ਚ ਲਿਜਾ ਕੇ, ਗੁਰੂ ਸਾਹਿਬ ਕਹਿੰਦੇ ਵੀ ਬੋਲ ਲੜੇਗਾ? ਉਹ ਕਹਿੰਦਾ ਮਹਾਰਾਜ ਪੁੱਛਣਾ ਹੋਰ ਕਿਸੇ ਕੌਮ ਨੂੰ ਚਾਹੀਦਾ, ਜੱਟ ਤੇ ਮਜਬੀ ਨੂੰ ਨਹੀਂ ਪੁੱਛਣਾ ਚਾਹੀਦਾ ਵੀ ਲੜੇਗਾ। ਉਹ ਕਹਿੰਦੇ ਕਿਉਂ? ਕਹਿੰਦਾ ਇਹਨਾਂ ਦੇ ਪਹਿਲੇ ਲੜਿਆ ਹੁੰਦਾ। ਮਤਲਬ ਉਹ ਕਹਿੰਦਾ ਇਹ ਤਾਂ ਸੱਪਾਂ ਦੇ ਸਿਰੀਆਂ ਤੇ ਖੇਡਦੇ ਦਿਨ ਰਾਤ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਵੀ ਦੇਖੋ ਮਸਲਾ ਜਿਹੜਾ ਵੀ ਜੇ ਤੁਹਾਨੂੰ ਪਤਾ ਹੈ ਕਿ ਜਿਹੜੇ ਲੜਨ ਦੀ ਜ਼ਰੂਰਤ ਹੀ ਨਹੀਂ ਰੱਖਦੇ, ਮਾਦਾ ਹੀ ਨਹੀਂ ਰੱਖਦੇ, ਤੇ ਇੱਕ ਜਿਹੜਾ ਉਹ ਸੱਪ ਦੀ ਸਿਰੀ ਤੇ ਅੱਜ ਫੇਰ ਪੈਰ ਰੱਖੀ ਬੈਠਾ, ਸੱਪ ਦੀ ਸਿਰੀ ਹੱਥ 'ਚ ਫੜੀ ਬੈਠਾ ਸਰਦਾਰ ਡੱਲੇਵਾਲ ਸਾਹਿਬ, ਮੌਤ ਕਿਸੇ ਵੀ ਵੇਲੇ ਡੰਗ ਮਾਰ ਸਕਦੀ ਹੈ, ਠੀਕ ਹੈ। ਤੇ ਫਿਰ ਯਾਰ ਕੀ ਤੁਸੀਂ ਸਿੱਧ ਕੀ ਕਰਨਾ ਚਾਹੁੰਦੇ ਹੋ ਉਹਨਾਂ ਲੋਕਾਂ ਦੇ ਪਿੱਛੇ ਹਜੇ ਵੀ ਬੈਠ ਕੇ ਕਿ ਸਾਡਾ ਆਗੂ ਹੁਕਮ ਕਰੂਗਾ ਜੀ, ਸਾਡਾ ਆਗੂ ਆਰਡਰ ਕਰੂਗਾ ਜੀ, ਅਸੀਂ ਫੇਰ ਜਾਵਾਂਗੇ? ਕਿਉਂ ਆਗੂ ਆਰਡਰ ਕਰਨ ਨੂੰ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹੜੀ ਉਹਨੇ ਤੁਹਾਨੂੰ ਤਨਖਾਹ ਜਾਂ ਪੈਨਸ਼ਨ ਅਨਾਉਂਸ ਕਰਕੇ ਤੋਰਨਾ ਕਿ ਹੁਣ ਜਾਓ ਤੁਹਾਡੀ ਪੈਨਸ਼ਨ ਲੱਗੂਗੀ, ਤੁਹਾਨੂੰ ਤਨਖਾਹ ਮਿਲੂਗੀ। ਯਾਰ ਜਦੋਂ ਲੋਕਾਂ ਦੀ ਲੜਾਈ ਲੜਨੀ ਹੈ, ਜਦੋਂ ਅੱਜ ਪਤਾ ਹੈ ਕਿ ਜੇ ਖੇਤੀ ਸੈਕਟਰ ਤੇ ਕਬਜ਼ਾ ਹੋ ਗਿਆ ਤੇ ਸਾਰੇ ਲੋਕ ਮਾਰੇ ਜਾਣੇ ਹੈ, ਠੀਕ ਹੈ, ਤੇ ਫਿਰ ਤੁਸੀਂ ਸੋਚਦੇ ਕਿਉਂ ਕਿ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ? ਜਾਂ ਕੀ ਤੁਹਾਡੇ ਘਰੇ ਜਿਹੜੀ ਉਹ ਰੋਟੀ, ਤੁਸੀਂ ਜ਼ਮੀਨ ਦੇ ਮਾਲਕ ਨਾ ਵੀ ਹੋ, ਕੀ ਤੁਹਾਡੇ ਘਰੇ ਉਸ ਅਨਾਜ ਦੀ ਰੋਟੀ ਨਹੀਂ ਪੱਕਦੀ?
ਤੇ ਫਿਰ ਜੋ ਚੁੱਲ੍ਹੇ ਤੁਹਾਡੇ ਵੀ ਅਨਾਜ ਤੋਂ ਬਿਨਾਂ ਤਪਦੇ ਹੀ ਨਹੀਂ, ਢਿੱਡ ਦੀ ਅੱਗ ਤੁਹਾਡੀ ਅਨਾਜ ਤੋਂ ਬਿਨਾਂ ਬੁਝਦੀ ਨਹੀਂ, ਤਾਂ ਫਿਰ ਤੁਸੀਂ ਇਕੱਲੇ ਝੰਡੇ 'ਚ ਡੰਡਾ ਅੜਾ ਕੇ ਕਿਸੇ ਦੇ ਮਗਰ ਬੈਠਣ ਦੀ ਖਾਤਰ, ਕੱਲਾ ਇਹ ਦਿਖਾਉਣ ਦੀ ਖਾਤਰ ਕਿ ਮੈਂ ਇਹਦੇ ਨਾਲ ਐ, ਤੇ ਪੱਲੇ ਚਾਹੇ ਇਹਦੇ ਕੁਝ ਵੀ ਨਾ ਹੋਵੇ ਜਿਹਦੇ ਮੈਂ ਨਾਲ ਐ, ਤੇ ਫਿਰ ਉਹਦੇ ਨਾਲ ਜਾ ਕੇ ਜੁੜੋ ਯਾਰ, ਉਹਦੇ ਹੱਕ 'ਚ ਬੈਠੋ, ਜੁੜੇ ਬੈਠੇ ਰਹੋ ਜਿਹਦੇ ਮਗਰ ਬਹਿਣਾ। ਇੱਕ ਵਾਰੀ ਤਾਂ ਜਾ ਕੇ ਹਾਂ ਦਾ ਨਾਰਾ ਮਾਰੋ ਉੱਥੇ। ਹਾਂ ਦਾ ਨਾਰਾ ਹੀ ਕਿੰਨਾ ਕੁਝ ਕਰਾ ਦਿੰਦਾ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਿਨ ਚੱਲਦੇ ਐ, ਨਵਾਬ ਮਲੇਰਕੋਟਲਾ ਨੂੰ ਹਾਂ ਦੇ ਨਾਰੇ ਨੇ ਜਿਹੜਾ ਖਾਨਦਾਨ ਜਿਹੜਾ ਨਾ ਉਹ ਰਹਿੰਦੀ ਦੁਨੀਆ ਤੱਕ ਜਿਹੜਾ ਅਮਰ ਕਰਤਾ। ਇਸ ਕਰਕੇ ਘੱਟੋ ਘੱਟ ਯਾਰ ਤੁਸੀਂ ਫਸਾਈ ਰੱਖੋ ਇਹਨਾਂ ਦਾ ਝੰਡਾ ਡੰਡੇ ਦੇ ਵਿੱਚ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦੇ ਨਾਲ, ਕਿਉਂਕਿ ਜੰਗ ਲੋਕ ਜਿੱਤਦੇ ਐ। ਜੇ ਡੱਲੇਵਾਲ ਸਾਹਿਬ ਕਹਿਣ ਨਾ ਕਿ ਸਿੱਧੂਪੁਰ ਜਥੇਬੰਦੀ ਜਿੱਤ ਲੂਗੀ, ਜੇ ਡੱਲੇਵਾਲ ਸਾਹਿਬ ਜਾਂ ਅਸੀਂ ਕਹੀਏ ਨਾ ਕਿ ਕੋਈ ਕੋਈ ਇੱਕ ਮੋਰਚਾ ਜਾਂ ਕੋਈ ਸਾਰਾ ਮੋਰਚਾ ਰਲ ਕੇ ਰਲ ਕੇ, ਜੇ ਦਿੱਲੀ ਵਾਲਾ ਅੰਦੋਲਨ ਸੀ ਉਹ ਕੱਲੀਆਂ ਜਥੇਬੰਦੀਆਂ ਨੇ ਥੋੜ੍ਹਾ ਜਿੱਤਿਆ ਸੀ, ਲੋਕਾਂ ਨੇ ਜਿੱਤਿਆ ਸੀ ਜੀ। ਉੱਥੇ ਲੋਕਾਂ ਦਾ ਪੈਸਾ ਲੱਗਿਆ, ਲੋਕਾਂ ਦਾ ਦਮ ਲੱਗਿਆ, ਲੋਕਾਂ ਦਾ ਜ਼ੋਰ ਲੱਗਿਆ। ਮੈਂ ਲੋਕਾਂ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਦੇਖੋ ਤਕਰੀਬਨ ਤਕਰੀਬਨ ਤੇਰਾਂ ਹਜ਼ਾਰ ਪਿੰਡ ਹੈ ਪੰਜਾਬ ਦੇ, ਸਾਢੇ ਬਾਰਾਂ ਹਜ਼ਾਰ ਤੋਂ ਵੱਧ, ਬਾਰਾਂ ਹਜ਼ਾਰ ਅੱਠ ਸੌ ਕੁਛ ਪਿੰਡ ਹੈ। ਯਾਰ ਇੱਕ ਬੇਨਤੀ ਪ੍ਰਵਾਨ ਕਰ ਲਓ, ਘਰੇ ਬੈਠੇ ਤੁਸੀਂ ਹਰ ਇੱਕ ਪੋਸਟ ਲਾਈਕ ਕਰਦੇ ਹੋ, ਤੁਸੀਂ ਕਮੈਂਟ ਵੀ ਕਰਦੇ ਹੋ ਜੇ ਲਿਖਣ ਜੋਗੇ ਹੋ ਕਿ ਯਾਰ ਡੱਲੇਵਾਲ ਵਰਗਾ ਕੋਈ ਆਗੂ ਨਹੀਂ, ਇਹ ਪਤਾ ਲੱਗ ਗਿਆ। ਜੇ ਪਤਾ ਲੱਗ ਗਿਆ ਤਾਂ ਪਿੰਡ ਦੇ ਵਿੱਚੋਂ ਇੱਕ ਟਰਾਲੀ ਕੱਢਣੀ ਕਿੰਨਾ ਕੁ ਔਖਾ ਕੰਮ ਹੁੰਦਾ। ਇੱਕ ਇੱਕ ਟਰਾਲੀ ਸਰਪੰਚ ਸਾਹਿਬਾਨ ਹੈ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਿੰਡ ਦੇ ਵਿੱਚ ਮੈਜੋਰਿਟੀ ਕੋਈ ਟੀਮ ਬਣੀ ਹੋਈ ਹੈ ਨਾ, ਇੱਕ ਇੱਕ ਟਰਾਲੀ ਕੱਢ ਕੇ ਉਹਦੇ ਨਾਲ ਦਸ ਦਸ ਬੰਦਿਆਂ ਦੀ ਡਿਊਟੀ ਬਦਲ ਕੇ ਲਾ ਦਿਓ ਕਿ ਇੱਕ ਟਰਾਲੀ ਦੇ ਨਾਲ ਦਸ ਬੰਦੇ ਉੱਥੇ ਖਨੌਰੀ ਮੋਰਚੇ ਦੇ ਵਿੱਚ ਰਹਿਣਗੇ ਜਦੋਂ ਤੱਕ ਇਹ ਮੋਰਚਾ ਫਤਿਹ ਨਹੀਂ ਹੋ ਜਾਂਦਾ। ਮੈਂ ਕਹਿੰਦਾ ਜੇ ਬਾਰਾਂ ਤੇਰਾਂ ਹਜ਼ਾਰ ਟਰਾਲੀ ਤੇ ਬਾਰਾਂ ਤੇਰਾਂ ਹਜ਼ਾਰ ਨੂੰ ਦਸ ਨਾਲ ਗੁਣਾ ਕਰ ਲਓ, ਘੱਟੋ ਘੱਟ ਸਵਾ ਲੱਖ ਡੇਢ ਲੱਖ ਬੰਦਾ ਉੱਥੇ ਜਾ ਕੇ ਜਦੋਂ ਬੈਠੂਗਾ ਨਾ ਤਾਂ ਆਪਣੇ ਆਪ ਕੇਂਦਰ ਦੀ ਅੱਖਾਂ ਖੁੱਲ੍ਹ ਜਾਣੀਆਂ। ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਨਾ ਕਿ ਡੱਲੇਵਾਲ ਨੇ ਸਾਨੂੰ ਸੱਦਾ ਨਹੀਂ ਦਿੱਤਾ, ਬੈਠੇ ਰਹਿਣ ਦਿਓ ਉਹਨਾਂ ਨੂੰ, ਉਹਨਾਂ ਨੂੰ ਬੈਠੇ ਰਹਿਣ ਦਿਓ, ਉਹਨਾਂ ਦੇ ਅੱਖਾਂ ਵੀ ਖੁੱਲ੍ਹ ਜਾਣਗੀਆਂ। ਇਸ ਕਰਕੇ ਮੈਂ ਕਹਿੰਦਾ ਇਹ ਸਮਾਂ ਜਿਹੜਾ ਨਾ ਜੀ, ਇਹ ਕਿਸੇ ਦੀ ਨਿੰਦ ਵਿਚਾਰ ਕਰਨ ਦਾ ਨਹੀਂ, ਇਹ ਜੋੜ ਤੋੜ ਕਰਨ ਦਾ ਨਹੀਂ, ਇਹ ਗੁਣਾ ਘਟਾਓ ਕਰਨ ਦਾ ਨਹੀਂ। ਇਹ ਜਿਹੜਾ ਸਮਾਂ ਇਹ ਉਸ ਆਗੂ ਦਾ ਸਾਥ ਦੇਣ ਦਾ ਸਮਾਂ ਤੇ ਉਹਨਾਂ ਨੂੰ ਸਾਥ ਖਾਸ ਕਰ ਦੇਣਾ ਚਾਹੀਦਾ ਜਿਹੜੇ ਸਵੈਟਰਾਂ ਕੋਟੀਆਂ ਦਿੱਲੀ ਜਾ ਕੇ ਵੰਡਦੇ ਹੁੰਦੇ ਸੀ, ਵਾਈਫਾਈ ਚਲਾ ਕੇ ਦਿੰਦੇ ਹੁੰਦੇ ਸੀ, ਪਾਣੀ ਦਾ ਪ੍ਰਬੰਧ ਕਰਦੇ ਸੀ, ਟੈਂਪਰੇਰੀ ਲੈਟਰਿੰਗ ਬਾਥਰੂਮ ਦਾ ਪ੍ਰਬੰਧ ਕਰਦੇ ਸੀ, ਤੇ ਅੱਜ ਸੱਤਾ ਤੋਂ ਆਉਣ ਤੋਂ ਬਾਅਦ ਅੱਖਾਂ 'ਚ ਮੋਮ ਪੈ ਗਈ ਉਹਨਾਂ ਦੇ। ਇਸ ਕਰਕੇ ਅਮਨ ਅਰੋੜਾ ਜੀ, ਮੈਂ ਸਿੱਧੇ ਸ਼ਬਦਾਂ 'ਚ ਬੇਨਤੀ ਕਰਦਾ ਤੁਹਾਨੂੰ ਕਿ ਤੁਹਾਡੇ ਇਕੱਲੇ ਜਾਣ ਨਾਲ ਮੋਰਚਾ ਫਤਿਹ ਨਹੀਂ ਹੋ ਜਾਣਾ। ਤੁਸੀਂ ਆਪਣਾ ਫਰਜ਼ ਨਿਭਾਓ ਸਰਕਾਰ 'ਚ ਹੋਣ ਦਾ। ਤੁਸੀਂ ਕੇਂਦਰ ਸਰਕਾਰ ਨੂੰ ਦੱਸੋ ਕਿ ਅਸੀਂ ਆਪਣੇ ਮੋਰਚੇ ਦੇ ਵਿੱਚ ਬੈਠੇ ਪੰਜਾਬ ਦੇ ਜਿਹੜਾ ਸਾਡਾ ਆਗੂ ਹੈ, ਸਾਡੇ ਜਿਹੜੇ ਲੋਕ ਹੈ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੀ ਗੱਲ ਕਰਦੇ, ਨਾ ਕੋਈ ਨਵੀਂ ਸ਼ਰਤ ਲੈ ਕੇ ਬੈਠੇ। ਇਸ ਕਰਕੇ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ ਤੇ ਪੂਰੇ ਜਿਹੜੇ ਚੁਣੇ ਹੋਏ ਹੋ ਪੰਜਾਬ ਦੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਸੇ ਦਾ ਵਿਰੋਧ ਨਹੀਂ ਹੈ ਯਾਰ, ਡਟ ਜੋ, ਆ ਸਮਾਂ ਡਟਣ ਦਾ, ਨਹੀਂ ਤਾਂ ਫਿਰ ਕਹਿ ਦਿਓ ਕਿ ਤੁਹਾਡੀ ਗੈਰਤ ਮਰ ਗਈ ਤੁਹਾਡੇ ਖੂਨ ਚੋਂ। ਉਹ ਕਹਿੰਦੇ ਜਿਹੜੀਆਂ ਕੌਮਾਂ ਦੇ ਖੂਨ ਚੋਂ ਗਈ ਗੈਰਤ, ਉਹ ਘੜੀ ਵੀ ਨਹੀਂ, ਉਹ ਪਲ ਵੀ ਨਹੀਂ, ਉਹ ਕੌਮਾਂ ਨਹੀਂ ਬਚਦੀਆਂ ਜਿਹਨਾਂ ਦੇ ਖੂਨ ਚੋਂ ਗੈਰਤ ਮਰ ਜਾਂਦੀ ਹੈ। ਇਸ ਕਰਕੇ ਬੇਨਤੀ ਕਰਦਾ ਕਿ ਪਹੁੰਚੋ ਯਾਰ।
ਇੱਕ ਕਾਂਗਰਸ ਦਾ ਨਾਅਰਾ ਸੀ, ਕਹਿੰਦੇ ਪਾੜੋ ਤੇ ਰਾਜ ਕਰੋ।
ਜੀ
ਇਹ ਲੱਗਦਾ ਵੀ ਹੁਣ ਬੀਜੇਪੀ ਦਾ ਵੀ ਨਾਅਰਾ ਇਹ ਸਫਲ ਹੋ ਜਾਊਗਾ? ਜਿਹੜੇ ਕਿਸਾਨ ਆ ਉਹਨਾਂ ਨੇ ਪਾੜ ਲਏ ਆ, ਜੇ ਹੁਣ ਕਿਸਾਨ ਪਾੜ ਕੇ ਤੇ ਬੀਜੇਪੀ ਕਾਬਜ ਹੁੰਦੀ ਦਿਸਦੀ ਹੈ ਪੰਜਾਬ ਦੇ ਵਿੱਚ, ਹੋ ਜੂਗੀ?
ਜੀ। ਨਹੀਂ ਜੀ, ਇਹ ਚੀਜ਼ਾਂ ਕਦੇ ਨਹੀਂ ਹੋਣਗੀਆਂ, ਕਿਉਂਕਿ ਦੁਨੀਆ ਇਹ ਗੱਲ ਜਾਣਦੀ ਹੈ ਕਿ ਅਸਲ ਦੇ ਵਿੱਚ ਤਾਂ
ਨਹੀਂ, ਜੇਕਰ ਪਾੜ ਜਾਂਦੇ ਆ ਤਾਂ ਜਿਹੜੇ ਸਾਨੂੰ ਹੁਣ ਪਾਟੇ ਆਏ, ਪਾੜ ਹੀ ਗਏ।
ਨਹੀਂ ਜੀ, ਨਹੀਂ ਨਹੀਂ, ਕਿਸਾਨ ਪਾੜਨ ਦੀ ਗੱਲ ਨਹੀਂ ਆਪਾਂ ਕਹਿ ਸਕਦੇ। ਇਹ ਤਾਂ ਸਿਰਫ ਕੁਝ ਮਖੌਟਿਆਂ ਵਾਲੇ ਲੋਕ ਪਾੜ ਲਏ ਗਏ ਜਿਹੜੇ ਖੁਦ ਨੂੰ ਕਿਸਾਨ ਆਗੂ ਅਖਵਾਉਂਦੇ ਸੀ ਨਾ, ਪਰ ਉਹ ਅਸਲ ਕਿਸਾਨ ਆਗੂ ਨਹੀਂ ਸੀ, ਉਹਨਾਂ ਦੇ ਮਖੌਟੇ ਪਾਏ ਹੋਏ ਸੀਗੇ ਕਿਸਾਨ ਆਗੂ ਹੋਣ ਦੇ, ਤੇ ਉਹਦੇ ਉਹਨਾਂ ਦੇ ਉਹਨਾਂ ਦੇ ਪਿੱਛੇ ਲੱਗੇ ਲੋਕਾਂ ਨੂੰ ਇਹ ਭਰਮ ਹੋ ਗਿਆ ਕਿ ਸੱਚੀ ਕਿਸਾਨ ਆਗੂ ਹੈ। ਜਿਹੜਾ ਬਿਨਾਂ ਮਖੌਟੇ ਵਾਲਾ ਨਾ, ਮੈਂ ਇੱਕ ਵਾਰ ਫੇਰ ਦੱਸ ਦਿਆਂ ਦੁਨੀਆ ਨੂੰ ਕਿ ਬਿਨਾਂ ਮਖੌਟੇ ਵਾਲਾ ਤਾਂ ਉਹ ਬੈਠਾ ਉੱਥੇ ਡਟਿਆ। ਇਸ ਅੰਦੋਲਨ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਿਰਫ ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੇ ਬਾਪੂ ਹੋਣਗੇ, ਗੁਰਪਿੰਦਰ ਬਰਾੜ ਦੇ ਬਾਪੂ ਹੋਣਗੇ, ਆਪਣੀ ਨੂੰਹ ਰਾਣੀ ਦੇ ਬਾਪੂ ਹੋਣਗੇ, ਆਪਣੇ ਪੋਤਰੇ ਜਿਗਰ ਦੇ ਬਾਪੂ ਹੋਣਗੇ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਸਾਹਿਬ ਪਿਛਲੇ ਇੱਕ ਮਹੀਨੇ ਦੇ ਵਿੱਚ ਪੂਰੀ ਦੁਨੀਆ ਦੇ ਬਾਪੂ ਬਣ ਗਏ, ਪੂਰੀ ਦੁਨੀਆ ਬਾਪੂ ਡੱਲੇਵਾਲ ਲਿਖਣ ਲੱਗ ਪਈ। ਠੀਕ ਹੈ, ਇਸ ਕਰਕੇ ਜੋ ਰੁਤਬਾ ਮਿਲ ਗਿਆ ਨਾ ਜੀ, ਉਹਨੂੰ ਕੋਈ ਘਰੇ ਬੈਠਾ ਵਿਰੋਧੀ, ਕੋਈ ਮਖੌਟੇ ਵਾਲਾ ਬੰਦਾ ਉਹਨੂੰ ਧੋ ਨਹੀਂ ਸਕਦਾ। ਜੇ ਕੋਈ ਸੋਚਦਾ ਹੋਵੇ ਨਾ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਰੁਤਬਾ ਹਾਸਲ ਕਰ ਲਿਆ, ਉਹਨੂੰ ਕੋਈ ਮਖੌਟੇ ਵਾਲਾ ਬੰਦਾ ਜਿਹੜਾ ਹਾਲੇ ਵੀ ਘਰੇ ਬੈਠਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦਾ, ਕਦੇ ਕਹਿੰਦਾ ਕਾਕਾ ਕੋਰੜਾ ਸਾਨੂੰ ਗਾਲਾਂ ਕੱਢਦਾ, ਕਦੇ ਕਹਿੰਦਾ ਸਾਨੂੰ ਉੱਥੇ ਗਿਆ ਨੂੰ ਸਾਨੂੰ ਵੜਨ ਨਹੀਂ ਦਿੰਦੇ, ਸਾਨੂੰ ਬਹਿਣ ਨਹੀਂ। ਤੁਸੀਂ ਇੱਕ ਗੱਲ ਦੱਸੋ ਜੀ ਵੀ ਪਹਿਲੀ ਗੱਲ ਤਾਂ ਮੈਂ ਸਾਫ਼ ਕਰਦਾ ਕਿ ਡੱਲੇਵਾਲ ਸਾਹਿਬ ਦਾ ਜੋ ਰੁਤਬਾ ਬਣ ਗਿਆ ਇਹੀ ਸੀ ਪਿਛਲੇ ਤਰਤਾਲੀ ਸਾਲਾਂ ਤੋਂ, ਹੁਣ ਨਹੀਂ ਬਣਿਆ। ਇਹ ਤਰਤਾਲੀ ਸਾਲਾਂ ਤੋਂ ਇਹੀ ਸੀ, ਪਰ ਕੁਝ ਮਾੜੇ ਲੋਕਾਂ ਦੇ ਸੱਜੇ ਖੱਬੇ ਹੋਣ ਦੇ ਕਾਰਨ ਉਹ ਨਾਲ ਬਦਨਾਮ ਹੋ ਜਾਂਦੇ ਸੀ। ਅੱਜ ਉਹਨਾਂ ਨੇ ਸਭ ਕੁਝ ਧੋਤਾ। ਪੱਚੀ ਨਵੰਬਰ ਨੂੰ ਜਦੋਂ ਬੱਚਿਆਂ ਦੇ ਨਾਂ ਜ਼ਮੀਨ ਕਰਵਾਈ ਤਾਂ ਜਿਹੜੀ ਦਾਦੇ ਦੀ ਸਤਾਰਾਂ ਕਿੱਲੇ ਸੀ ਉਹੀ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਪਿਤਾ ਦੀ ਸਤਾਰਾਂ ਕਿੱਲੇ ਸੀ, ਤੇ ਜਦੋਂ ਨਾਂ ਕਰਵਾਈ ਤੇ ਉਹੀ ਸਰਦਾਰ ਡੱਲੇਵਾਲ ਸਾਹਿਬ ਦੀ ਸਤਾਰਾਂ ਕਿੱਲੇ ਸੀ। ਉਸ ਤੋਂ ਬਿਨਾਂ ਨਾ ਕੋਈ ਰਿਜ਼ੋਰਟ, ਨਾ ਕੋਈ ਪੈਟਰੋਲ ਪੰਪ, ਨਾ ਕੋਈ ਆੜਤ, ਨਾ ਕੋਈ ਦੁੱਕੀ ਤਿੱਕੀ ਹੋਰ ਕੁਛ ਵਾਧਾ ਘਾਟਾ, ਕੋਈ ਕੰਮ ਨਹੀਂ, ਸਿਰਫ ਉਹੀ ਜ਼ਮੀਨ ਸਤਾਰਾਂ ਕਿੱਲੇ ਜਿਹਦੇ ਨਾਲ ਆਪਣਾ ਘਰ ਚਲਾ ਰਹੇ। ਪਰ ਮੈਂ ਇੱਥੇ ਇੱਕ ਗੱਲ ਦੱਸ ਦਿਆਂ ਕਿ ਇਹੋ ਜਿਹੇ ਡੱਲੇਵਾਲ ਸਾਹਿਬ ਵਰਗੇ ਆਗੂ ਵਾਰੀ-ਵਾਰੀ ਨਹੀਂ ਜੰਮਦੇ ਹੁੰਦੇ, ਵਾਰੀ-ਵਾਰੀ ਨਹੀਂ ਮਿਲਦੇ ਹੁੰਦੇ। ਜੇ ਹਾਲੇ ਵੀ ਕੁਝ ਲੋਕ ਸੋਚ ਕੇ ਬੈਠੇ ਰਹਿਣ ਨਾ ਕਿ ਯਾਰ ਝੰਡਾ ਬਦਲਣਾ ਬੜਾ ਔਖਾ ਹੈ, ਡੰਡਾ ਬਦਲਣਾ ਬੜਾ ਔਖਾ, ਨਾ ਬਦਲੋ। ਅਸੀਂ ਕਹਿੰਦੇ ਵੀ ਨਹੀਂ ਕਿਸੇ ਨੂੰ, ਕਿਸੇ ਨੂੰ ਤੋੜਨਾ ਸਾਡਾ ਫਰਜ਼ ਹੀ ਨਹੀਂਗਾ, ਸਾਡਾ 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 ਮਕਸਦ ਹੀ ਨਹੀਂਗਾ। ਅਸੀਂ ਕਹਿੰਦੇ ਜਿਹੜੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ, ਘੱਟੋ ਘੱਟ ਉਹਦੇ ਵਾਸਤੇ ਤਾਂ ਆਪਣੀ ਜ਼ਮੀਰ ਜਗਾ ਲਓ ਯਾਰ। ਕਿਹਦੀ ਖਾਤਰ ਬੈਠਾ ਉਹ ਬੰਦਾ? ਉਹ ਇੱਕ ਵੈਲ ਐਜੂਕੇਟਡ ਬੰਦਾ, ਮੈਂ ਹਰ ਆਪਣੇ ਹਰ ਇੱਕ ਇੰਟਰਵਿਊ 'ਚ ਕਹਿਣਾ ਹੁੰਦਾ, ਉਹ ਡਬਲ ਐਮ ਏ ਬੰਦਾ ਹੈ। ਤਰਤਾਲੀ ਸਾਲ ਪਹਿਲਾਂ ਜਦੋਂ ਉਹਨਾਂ ਨੇ ਕਿਸਾਨੀ ਸੰਘਰਸ਼ਾਂ ਦੇ ਵਿੱਚ ਆਪਦਾ ਪੈਰ ਰੱਖਿਆ, ਉਹ ਜੇ ਉਹਦੀ ਬਜਾਏ ਕਿਸੇ ਸਰਕਾਰੀ ਗੌਰਮੈਂਟ ਜੌਬ ਦੇ ਵਿੱਚ ਪੈਰ ਰੱਖਦੇ ਨਾ, ਤਾਂ ਅੱਜ ਨੂੰ ਉਹ ਮੇਰੇ ਖਿਆਲ 'ਚ ਪਤਾ ਨਹੀਂ ਕਿੰਨੇ ਕੁ ਵੱਡੇ ਅਹੁਦੇ ਤੋਂ ਰਿਟਾਇਰਮੈਂਟ ਹੁੰਦੇ ਤੇ ਸ਼ਾਇਦ ਪਤਾ ਨਹੀਂ ਕਿੰਨੇ ਲੱਖ ਪੈਨਸ਼ਨ ਹੀ ਲੈ ਰਹੇ ਹੁੰਦੇ ਉਹ, ਕਿੰਨਾ ਕੁ ਪੈਸਾ ਜਮ੍ਹਾਂ ਕਰ ਲਿਆ ਹੁੰਦਾ ਜੇ ਉਹਨਾਂ ਦੀ ਨੀਤ ਮਾੜੀ ਹੁੰਦੀ, ਖੋਟ ਹੁੰਦਾ ਨੀਤ ਦੇ ਵਿੱਚ। ਪਰ ਉਹਨਾਂ ਨੂੰ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਸਰਕਾਰਾਂ ਜਿਹੜੀਆਂ ਉਹ ਕੁਚਲਣ ਦੀ ਕੋਸ਼ਿਸ਼ ਕਰਨਗੀਆਂ, ਤੇ ਉਹਨਾਂ ਵਾਸਤੇ ਇੱਕ ਜੁਝਾਰੂ ਸਾਥੀ, ਇੱਕ ਜੁਝਾਰੂ ਆਗੂ ਦੀ ਲੋੜ ਹੈ। ਤੇ ਜੋ ਉਹਨਾਂ ਨੇ ਆਪਦਾ ਫਰਜ਼ ਹੈ ਪਿਛਲੇ ਤਰਤਾਲੀ ਸਾਲਾਂ ਤੋਂ ਲੈ ਕੇ ਹੁਣ ਤੱਕ ਨਿਭਾਉਂਦਿਆਂ ਹੋਇਆਂ ਅੱਜ ਜਾ ਕੇ ਉਹ ਗੱਲ ਸਾਫ਼ ਕਰਤੀ ਕਿ ਮੈਂ ਲੋਕਾਂ ਦਾ ਆਗੂ ਹਾਂ, ਉਹਨੂੰ ਕੋਈ ਧੋ ਨਹੀਂ ਸਕਦਾ, ਚਾਹੇ ਕੋਈ ਪਿੱਛੇ ਬੈਠਾ ਰਹੇ ਜਾਂ ਕੋਈ ਅੱਗੇ ਬੈਠਾ ਰਹੇ, ਉਹ ਉਹਨਾਂ ਦਾ ਰੁਤਬਾ ਬਣ ਚੁੱਕਿਆ।